ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅਹ ਵਿਆਹ ਦੇ ਕੰਮ ਹੈ ਜੀ ਜਿਹੜੇ ਤੁਹਾਨੂੰ ਪਤਾ ਹੀ ਵੀ ਚੱਲ ਰਿਹਾ, ਨੱਠ ਭੱਜ ਪਈ ਹੋਈ ਆ। ਤੇ ਅੱਜ ਸਾਡੇ ਫੈਮਿਲੀ ਮੈਂਬਰ ਸਾਰੇ ਗਏ ਹੋਏ ਆ ਜੀ ਅੰਬਾਲੇ ਤੇ ਮੈਂ ਘਰ ਸੀ। ਤੇ ਬਾਅਦ ਦੇ ਵਿੱਚ ਜੀ ਫੋਨ ਆ ਗਿਆ ਵੀ ਜਿਹੜਾ ਪਲਾਈਆਂ ਪਲੂਈਆਂ ਜੀ ਜਿਹੜੀਆਂ ਲਿਆਉਂਦੇ ਸੀ, ਤੁਹਾਨੂੰ ਪਤਾ ਹੀ ਹੈ ਵੀ ਬਾਈ ਲੈ ਕੇ ਆਇਆ ਸੀ ਵੀ ਜਿਹੜੇ ਜੈਸਮੀਨ ਨੂੰ ਬੈੱਡ ਦੇਣੇ ਸੀ, ਵੀ ਉਹ ਬੈੱਡ ਬਣਾਉਣ ਵਾਲਾ ਪ੍ਰੋਸੈਸ ਉਹ ਆਪਾਂ ਨੇ ਆਪਣੇ ਇੱਥੇ ਹੀ ਕਰਨਾ ਸੀ। ਤੇ ਮਿਸਤਰੀ ਗਏ ਆ, ਉਹਨਾਂ ਨੂੰ ਲੈ ਕੇ ਆਇਆ ਸੀ ਜੀ ਮੈਂ ਚਾਹ। ਤੇ ਰਸਤੇ 'ਚ ਇੱਕ ਆਹ ਫੋਨ ਮਿਲਿਆ ਜੀ ਗਿਰਿਆ ਹੋਇਆ, ਪਤਾ ਨਹੀਂ ਕਿਹਦਾ ਹੈ ਕਿਹਦਾ ਨਹੀਂ। ਇਹਦੀ ਵੀ ਥੋੜ੍ਹੀ ਜਿਹੀ ਇਨਕੁਆਰੀ ਕੱਢਣੀ ਹੈ ਤੇ ਦੇਖਦੇ ਹਾਂ। ਇਹ ਕੁਛ ਹੋਰ ਕੁਛ ਕਰੀ ਜਾਂਦਾ, ਜੇ ਇਹਨੂੰ ਬਟਨ ਬੁਟਨ ਜੇ ਦੱਬਦੇ ਆ ਨਾ ਲੱਲਾ ਭੱਬਾ ਜਾ, ਨਾ ਤਾਂ ਫੋਨ ਆਉਂਦਾ ਇਹਦੀ। ਮੈਨੂੰ ਲੱਗਦਾ ਜਿਹੜਾ ਇਹਦਾ ਫੋਲਡਰ ਹੈ ਜੀ ਉਹਦਾ ਭੋਗ ਜਿਹਾ ਪੈ ਲਿਆ। ਨਹੀਂ ਮੈਂ ਇਹਦੇ ਚੋਂ ਨੰਬਰ ਕੱਢ ਕੇ ਤਾਂ ਦੇਖਿਆ, ਹੁਣ ਤਾਂ ਆਹ ਸ਼ੋਅ ਕਰ ਰਿਹਾ। ਪਹਿਲਾਂ ਇਹਦੇ 'ਚ ਜੱਗੇ ਦਾ ਨੰਬਰ ਸ਼ੋਅ ਹੋ ਰਿਹਾ ਸੀ ਵੀ ਜੱਗੇ ਨੂੰ ਕਿਸੇ ਨੇ ਫੋਨ ਕੀਤਾ ਹੋਇਆ ਸੀ, ਜਿਵੇਂ ਹੁਣ ਆਹ ਵਿੱਚ ਜਿਹਨੂੰ ਆਉਂਦਾ ਹੋਵੇ, ਆਹ ਦੇਖੋ ਇਹ ਜੱਗੇ ਦਾ ਨੰਬਰ ਡਾਇਲ ਹੋਇਆ ਬਾਈ ਇਹਦੇ ਵਿੱਚ। ਤੇ ਉਹ ਡਾਇਲ ਜੱਗੇ ਨੂੰ ਵੀ ਮੈਂ ਫੋਨ ਕਰਿਆ, ਜੱਗਾ ਫੋਨ ਨਹੀਂ ਚੱਕ ਰਿਹਾ। ਜੱਗਾ ਪਤਾ ਨਹੀਂ ਕਿਤੇ ਜ਼ਿਆਦਾ ਖੇਤ ਵਾ ਰਿਹਾ ਜਾਂ ਕੋਈ ਹੋਰ ਚੱਕਰ ਆ। ਮੈਂ ਚਾਹੁੰਦਾ ਵੀ ਇਹਦੇ ਪਰ ਬੈਲ ਵੱਜ ਜਾਵੇ ਤਾਂ ਬੈਟਰ ਆ। ਮੈਨੂੰ ਲੱਗਦਾ ਉਹ ਵੀ ਨਹੀਂ ਰਿਸੀਵ ਹੋਣੀ ਹੈਗੀ। ਤੇ ਨਿਕਲੂ ਹੋਊਗਾ ਤਾਂ ਪਿੰਡ ਵਾਲੇ ਦਾ, ਕੋਈ ਰਸਤੇ 'ਚ ਗਿਰਿਆ ਹੋਇਆ ਤਾਂ ਪਿੰਡ ਵਾਲੇ ਦਾ ਹੋਊਗਾ। ਇਹ ਰਸਤਾ ਸਾਡੇ ਪਿੰਡ ਨੂੰ ਜਾਂਦਾ ਤੇ ਸਾਡੇ ਪਿੰਡ ਦੇ ਆਉਂਦਾ। ਤੇ ਮਿਸਤਰੀ ਲੱਗੇ ਹੋਏ ਜੀ ਬਾਹਰ, ਉਹਨਾਂ ਵਾਸਤੇ ਮੈਂ ਚਾਹ ਲੈ ਕੇ ਆਇਆ, ਨਾਲੇ ਮਿਲਾਉਂਦਾ ਤੇ ਨਾਲੇ ਇਹ ਫੋਨ ਦਾ ਦੇਖਦਾ। ਵਿੱਚੇ ਸੰਦੀਪ ਦਾ ਫੋਨ ਆ ਰਿਹਾ ਤੇ ਮੈਂ ਹੁਣ ਬਾਹਰ ਮਿਸਤਰੀਆਂ ਨਾਲ ਮਿਲਾਉਂਦਾ, ਨਾਲੇ ਸੰਦੀਪ ਨਾਲ ਗੱਲ ਕਰਦਾ ਜੀ। ਲੋ ਜੀ, ਇੱਧਰ ਕੰਮ ਚੱਲ ਰਿਹਾ ਜੀ ਪੂਰੇ ਜ਼ੋਰਾਂ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਤੂੰ ਵੀ ਬੁਲਾ ਦੇ ਛੋਟੇ ਵੀਰ, ਸਤਿ ਸ੍ਰੀ ਅਕਾਲ। ਇਹਨਾਂ ਨੇ ਤਾਂ ਮੈਨੂੰ ਐਂ ਲੱਗਦਾ ਵੀ ਸ਼ਾਮ ਤੱਕ ਬੈੱਡ ਕਰ ਦੇਣੇ ਰੈਡੀ।
ਅੱਗੇ ਅੱਗੇ।
ਇਹਦੀਆਂ ਲੱਤਾਂ ਹੀ ਜੇੜੂਗੇ ਮੈਨੂੰ ਲੱਗਦਾ ਹੈ।
ਹਾਂ।
ਐਵੇਂ ਇੱਧਰ ਵੀ ਮਿਲੋ ਜੀ।
ਹਾਂ, ਇੱਧਰ ਅੱਗੇ ਵਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਇਹ ਵੀ ਤੂੰ ਆਉਂਦਾ ਤਾਂ ਹੈ ਨਹੀਂ, ਅੱਜ ਕਿਵੇਂ ਪ੍ਰਗਟ ਹੋ ਗਿਆ ਤੂੰ?
ਪ੍ਰਗਟ ਬਾਈ, ਤੈਨੂੰ ਚੀਜ਼ ਲੱਭੀ ਮੇਰੀ।
ਦੇਖ ਬਈ, ਪਾਰਟੀ ਬਣਦੀ ਆ ਇਹਦੇ ਕਿ ਨਹੀਂ ਹੁਣ।
ਕਾਹਦੀ?
ਮੈਂ ਇਹਦੇ ਨਾਲ ਇਹਦਾ ਹੁਣ ਮੈਂ ਕਿਆ ਦੱਸਾਂ ਤੁਹਾਨੂੰ, ਇਹਦਾ ਫੋਨ ਗਿਰ ਗਿਆ ਸੀ ਰਸਤੇ 'ਚ, ਉਹ ਮਿਲ ਗਿਆ ਮੈਨੂੰ।
ਅੱਛਾ ਅੱਛਾ। ਉਹ ਤਾਂ ਪਾਰਟੀ ਬਣ ਗਈ ਫਿਰ।
ਹਾਂ, ਪਾਰਟੀ
ਫਿਰ ਤਾਂ ਪੱਕੀ ਪਾਰਟੀ।
ਹਾਂ,
ਪਾਰਟੀ ਦਾ ਕੀ ਬਣ, ਮੈਂ ਮੱਥਾ ਮਾਰੀ ਜਾਂਦਾ ਉਹਦੇ ਨਾਲ ਵੀ ਸਾਲਾ ਪਤਾ ਲੱਗ ਜਾਵੇ ਕਿਹਦਾ।
ਹਾਂ।
ਚੱਲਣਾ ਨੀ ਉਹ।
ਅੱਛਾ।
ਉਹਦੇ ਪਰ ਅਮਨੇ ਦਾ ਫੋਨ ਆਇਆ ਤਾਂ ਪਤਾ ਲੱਗਿਆ।
ਪਤਾ ਕਿਆ ਗੱਲ ਹੋਈ,
ਅੱਛਾ।
ਹਾਂ।
ਫੋਨ ਵੀ ਮੈਂ ਆਪਣੇ ਨੂੰ ਫੜਾਇਆ ਉਹਦਾ। ਅਸੀਂ ਹੁਣ ਇੱਟਾਂ ਪਾ ਕੇ ਗਏ ਦੋ ਜਣੇ।
ਅੱਛਾ ਅੱਛਾ।
ਮੈਂ ਹੁਣ ਘਰਾਂ ਗਿਆ, ਜਦ ਘਰਾਂ ਜਾ ਕੇ ਮੈਂ ਟਰੈਕਟਰ ਖੜਾਇਆ, ਮੈਂ ਉਤਰ ਗਿਆ।
ਹਾਂ
ਮੈਂ ਕਿਹਾ ਸ਼ਿੰਮੂ, ਉਹ ਅਮਨੇ ਨੂੰ ਫੋਨ ਕਰੀ, ਉਹਦੇ ਕੋਲ ਫੋਨ ਰਹਿ ਗਿਆ ਮੇਰਾ।
ਹਾਂ
ਫਿਰ ਮੈਂ ਇਹਨੂੰ ਕਹਿੰਦਾ ਦੇਖੋ ਕਿੱਥੇ ਫੋਨ ਤੇਰਾ, ਆਪ ਨੂੰ ਨਹੀਂ ਯਾਦ ਹੈਗਾ ਇਹਨੂੰ।
ਹਾਂ ਹਾਂ
ਮੈਂ ਕਿਹਾ ਲੈ ਵੀ ਖੋਲਤਾ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਫੋਨ ਕਰ, ਕੋਈ ਤਾਂ ਚੱਕੂਗਾ ਹੀ।
ਹਾਂ। ਉਹ ਚੱਕੇ ਨਹੀਂ ਹੋਇਆ ਉਹਦੇ ਪਰ ਫੋਨ ਚੱਕੇ ਨਹੀਂ ਹੁੰਦਾ ਉਹਦਾ। ਮੈਂ ਅਮਨਾ ਪੜ੍ਹ ਲਿਆ, ਮੈਂ ਇੱਧਰ ਤੇ ਫੋਨ ਕਰਿਆ ਅਮਨੇ ਨੂੰ ਫਿਰ।
ਹੂੰ
ਮੈਂ ਤੂੰ ਫੋਨ ਕਿਹਨੂੰ ਮਿਲਾਉਂਦਾ ਤਾ?
ਹੂੰ
ਕਹਿੰਦਾ ਮੰਨੇ ਨੂੰ ਮਿਲਾਉਂਦਾ ਤਾ। ਮੈਂ ਫਿਰ ਉਹਦਾ ਫੋਨ ਤਾਂ ਚੱਕਿਆ ਨਹੀਂ, ਕਹਿੰਦਾ ਨਹੀਂ ਚੱਕ ਨਹੀਂ ਹੋਇਆ।
ਇੱਥੇ ਤੇ ਨਾ ਹੁਣੀ ਹੁਣੀ ਅਸੀਂ ਜੱਗੇ ਵਾਲਾ ਜਿੰਦਾ ਖੋਲ ਕੇ ਅਸੀਂ ਘਰ ਨੂੰ ਗਏ ਆ।
ਹਾਂ।
ਮੈਂ ਇਹਨੂੰ ਕਿਹਾ ਮੈਂ ਮਾਂ ਨਾ, ਉਹ ਇਹਨੇ ਪੀਪੀ ਰੱਖ ਦਿੱਤੀ ਉੱਥੇ।
ਐਂ ਕਰ, ਇਹਨੂੰ ਮੋਟਰਸਾਈਕਲ ਨੂੰ ਸਟੈਂਡ ਪਰ ਲਾ, ਉਹਦੇ ਚ ਚਾਹ ਪਈ, ਬਰਫੀ ਪਈ, ਚੱਕ ਨਾਲੇ ਆਪ ਪੀ, ਨਾਲੇ ਇਹਨਾਂ ਨੂੰ ਪਿਲਾ।
ਉਹ ਬਾਈ ਸਾਨੂੰ ਬੁਲਾ ਹੈ।
ਨਹੀਂ ਇਹਨੇ ਥੌੜੀ ਜਿਹੀ ਖੜਕਾਈ ਜਾਣੀ ਹੈ ਵਿੱਚ, ਥੌੜੀ ਖੜਕਦੀ ਸੁਣੀ ਜਾਣੀ, ਆਪਣੇ ਗੱਲਾਂ ਤਾਂ ਸੁਣਨੀ ਨਹੀਂ।
ਇਹ ਬਾਈ ਇਹ ਬਾਈ ਇਹ ਵੀ ਐਂ ਕਰਦਾ ਇਹ।
ਹਾਂ।
ਨਾਲੇ ਗੱਲ ਸੁਣ ਬਿੱਟੂ ਬਾਈ ਯਾਰ, ਉਹ ਮੇਰੇ ਸ਼ੀਸ਼ੇ ਦੋ ਟੁੱਟੇ ਵੇ, ਉਹ ਪਾਉਣੇ ਆ ਯਾਰ।
ਤੇਰੇ ਕਿ ਘਰ ਦੇ
ਨਹੀਂ, ਮੇਰੇ ਉਹ ਲਾ ਲੈ ਹੁਣ।
ਉਹਦੇ ਤੇ ਡਿੱਗੀ ਆਇਓ ਖੁੱਲ ਜਾਣੀ ਇਹਦੀ।
ਇਹ ਵੀ ਇੱਕ ਨਹੀਂ ਆ ਮੇਰੇ ਮੰਗਣਾ।
ਛੱਡ ਦੇ, ਸਾਡੇ 'ਚ ਵਜਨ ਪਤਾ ਕਿੰਨਾ
ਆਹ ਚਾ ਉਹ ਸਰੋਂ ਦਾ ਤੇਲ ਪਿਲਾ ਦਵਾਂ ਇਹਨਾਂ ਨੂੰ।
ਆਹ ਸਰੋਂ ਦਾ ਤੇਲ ਆ, ਉਹ ਕਹਾਣੀ ਕਢਾ ਕੇ ਲਿਆ ਤਾ ਮੈਂ।
ਮੈਂ ਕਿਹਾ ਸਰੋਂ ਦਾ ਤੇਲ ਨਾ ਪਿਲਾ ਦਵਾਂ ਇਹਨਾਂ ਨੂੰ।
ਉਹ ਪੀਪੀ ਤੇ ਵੱਧ ਗਿਆ ਤਾਂ ਪੰਦਰਾਂ ਲੀਟਰ ਦੇ, ਉਹਨਾਂ ਨੇ ਫਿਰ ਦੋ ਲੀਟਰ ਉਹਦੇ 'ਚ ਪਾਤਾ।
ਬਾਈ ਜੀ ਪਰ ਰੱਖ ਲਾ।
ਉਹ ਪਤਾ ਕਿਆ ਯਾਰ, ਤੇਰੇ ਪਿੰਡ ਵਾਲਾ ਬਾਈ ਫੋਨ ਨਹੀਂ ਚੱਕਦਾ ਤਾ। ਉਹਨਾਂ ਤੰਗ ਮੈਨੂੰ ਬਹੁਤ ਕਰਿਆ, ਖੜਾ ਲੈਂਦੇ ਤੇ ਲੈ ਜਾ ਕੇ ਉਹ।
ਅੱਛਾ।
ਮੈਂ ਯਾਰ ਦੇਖੀ ਆ, ਮੈਂ ਯਾਰ ਕੌਣ ਆ ਯਾਰ ਬਾਈ, ਹੁਣ ਹੁਣ ਤੈਨੂੰ ਤਾਂ ਮੈਂ ਜਾਣਦਾ।
ਹੂੰ।
ਮੈਂ ਕਿਹਾ ਬਿੱਟੂ ਨੂੰ ਵੀ ਕਹਿੰਦੇ ਆ ਬਾਈ।
ਹਾਂ ਹਾਂ
ਉਹ ਕਹਿੰਦਾ ਬਾਈ ਮੈਨੂੰ ਵੀ ਬਿੱਟੂ ਕਹਿੰਦੇ ਆ।
ਹਾਂ।
ਮੈਂ ਕਿਹਾ ਯਾਰ ਬਾਈ ਹੱਦ ਆ ਯਾਰ, ਬੰਦਾ ਪਿੰਡ ਮਾ ਕੋਈ ਤਾਂ ਜਾਣਦਾ ਹੋਵੇ। ਫਿਰ ਮੈਂ ਗਗਨ ਨੂੰ ਪੁੱਛਿਆ, ਗਗਨ ਮਿਲਿਆ ਮੈਨੂੰ।
ਨਹੀਂ ਨਹੀਂ ਨਹੀਂ, ਮੈਨੂੰ ਇਹ ਦੱਸ, ਇਹ ਐ ਕਹਿੰਦਾ ਤੰਗ ਕਰਦਾ ਨਾ ਇਹਨੂੰ।
ਹੂੰ।
ਨਹੀਂ, ਤੰਗ ਨਹੀਂ, ਇਹਨਾਂ ਦੇ ਪਿੰਡ ਰੇਂਜ ਤਾਂ ਨਹੀਂ ਹੈਗੀ ਬਾਈ।
ਇੱਕ ਮੈਂ ਇਹਨੂੰ ਇਹਨੂੰ ਐ ਪੁੱਛੀ ਵੀ ਮੇਰੇ ਫਿਲਟਰ ਦੀ, ਉਹ ਹੈਲੋ ਇੱਧਰ ਮੈਨੂੰ ਵੀ ਜਵਾਬ, ਇੱਕ ਫਿਲਟਰ ਦੀ ਸੁੱਚ ਬਦਲਣੇ ਵਾਲੀ ਵੀ ਕਿੰਨੇ ਦਿਨ ਹੋ ਗਏ?
ਹਾਂ ਵੀਰੇ, ਮੈਂ ਬਾਈ ਨੂੰ ਪਹਿਲਾਂ ਦੱਸਤਾ ਨੇਤਰ ਬਾਈ ਨੂੰ, ਮੈਂ ਕਿਹਾ ਵੀਰੇ ਮੈਂ ਸੁੱਚ ਲਿਆ ਦੂੰਗਾ, ਮੈਂ ਅਜੇ ਉਲਝਿਆ ਹੋਇਆ ਘਰ ਦੇ ਕੰਮ 'ਚ।
ਹਾਂ। ਅੱਛਾ।
ਸੁੱਚ ਵੀ ਗੱਲ ਦੇਤੀ।
ਹਾਂ
ਬਾਈ ਕਹਿੰਦਾ ਸੁੱਚ ਤਾਂ ਚੱਲਦੀ ਜਾਂ ਮੈਂ ਚਮਚਾ ਫਸਾਉਂਦਾ।
ਹਾਂ।
ਮੈਂ ਕਿਹਾ ਫੇਰ ਬਾਈ ਹੁਣ
ਬਹੁਤ ਚਮਚੇ ਹੀ ਫਸਾਈ ਜਾਈਏ ਥਾਲੀ 'ਚ।
ਨਹੀਂ ਸੁਣ ਲੈ, ਉਹਨੇ ਮੈਨੂੰ ਆਪਣਾ ਦੱਸਿਆ, ਕਹਿੰਦਾ ਸੁੱਚ ਆਟੋ ਕੱਟ ਕਰਦੀ।
ਹਾਂ ਹਾਂ ਹਾਂ
ਮੈਂ ਕਿਹਾ ਬਾਈ ਫਿਰ ਸੁੱਚ ਨਹੀਂ ਖਰਾਬ ਹੈਗੀ, ਫਿਰ ਪੂਰਾ ਫਲੋਟ ਅੜਦਾ ਕਿਤੇ, ਜਿਹੜੇ ਬਾਲ ਹੁੰਦੀ ਹੈ ਨਾ ਜਿਹੜਾ ਟੈਂਕੀ 'ਚ, ਉਹ ਅੜਦੀ ਕਿਤੇ।
ਹਾਂ ਹਾਂ ਹਾਂ।
ਮੈਂ ਕਿਹਾ ਉਹ ਚੱਲ ਮੈਂ ਲੈ ਕੇ ਤੇ ਪਾਉਂਦਾ। ਫਿਰ ਹੁਣ ਮੈਂ ਜਾਣਾ ਦੋ ਕੁ ਦਿਨ ਨੂੰ ਜਾਣਾ ਏ, ਫਿਰ ਮੈਂ ਲੈ ਕੇ ਪਾਉਂਗਾ ਉਹ।
ਹਟਦਾ ਨਹੀਂ ਤੂੰ ਜਾਣੀ ਜਦ ਤੱਕ ਕੰਮ ਇਹਨੇ ਕੋਈ ਸਹੀ ਨਹੀਂ ਕਰਨਾ ਹੈਗਾ ਉਹ।
ਸਾਡੇ ਪਿੰਡ ਵਾਲਾ ਫਿਰ ਕੀ ਕਹਿੰਦਾ?
ਹਾਂ
ਉਹ ਤਾਂ ਕਰਿਆ ਜਾਂਦਾ ਕੰਮ।
ਕਰਿਆ ਤੂੰ?
ਹਾਂ।
ਹਾਂ, ਉਹ ਉਹਨਾਂ ਦੇ ਘਰ ਜ- ਵਿੱਚੇ ਨੂੰ ਤੇਰੇ ਘਰ ਲੰਘ ਗਏ, ਪਿੱਛੇ ਜਿਹੇ ਨੂੰ ਲਗਾ ਯਾਰ ਉਹਨਾਂ ਉਹਨਾਂ ਦੇ
ਹਾਂ ਹਾਂ।
ਚੱਲ ਚਾਹ ਪੀਓ, ਚਾਹ ਠੰਡੀ ਹੋ ਜਾਣੀ।
ਤੇਰਾ। ਖਾਓ ਸਰ, ਖਾਓ।
ਜਿਵੇਂ ਵੀਰ ਨੇ ਮੇਰੇ ਨੇ ਕੰਮ ਸ਼ੁਰੂ ਕਰਾਵੇ ਤਾਂ ਮੈਨੂੰ ਲੱਗਦਾ ਨਾ ਸ਼ਾਮ ਨੂੰ ਬੈੱਡ ਫਿੱਟ ਕਰ ਜਾਣੇ ਤਾਂ।
ਖਾਓ ਬਾਈ, ਖਾਓ।
ਹਾਂ, ਕਰ ਦੇਣੇ ਵੀਰੇ, ਕਰ ਦੇਣੇ ਬਾਈ।
ਹਾਂ
ਬਹੁਤ ਕਾਲੇ ਮਿਲਦੇ ਲੋਕ ਗਾਲਾਂ ਫਿਰ
ਉਹ ਉੱਪਰ ਬਾਈ, ਉੱਪਰ ਆ ਮੁਰਗੀਆਂ,
ਹਾਂ।
ਕਹਿੰਦੇ ਕੰਮ ਨਹੀਂ ਕਰਦੇ।
ਮੁਰਗੀਆਂ
ਮੁਰਗੀਆਂ ਉੜ ਗਈਆਂ ਯਾਰ ਉਹਦੇ ਤੇ।
ਯਾਰ ਐ ਨਾ ਕਰ ਯਾਰ।
ਆ ਜਾਲੀ ਲਾਉਣਾ ਭੁੱਲ ਗਏ ਸੀ, ਮੁਰਗੀਆਂ ਰੱਖ ਲਈਆਂ ਸਲੀਆਂ ਜਾਂ ਥੋੜ੍ਹੀਆਂ ਜਿਹੀਆਂ ਬੜੀਆਂ ਹੋਈਆਂ, ਉਹ ਲੰਘ ਗਿਆ ਸਾਰੀਆਂ ਕੰਧਾਂ ਟੱਪ ਕੇ।
ਬੰਦੇ ਖਾ ਕੇ ਕੁਛ ਕੁਛ ਜਾਨਵਰ ਖਾ ਕੇ ਕੁਛ।
ਮੈਂ ਕਿਹਾ ਸ਼ੁਰੂ ਕਰ ਲੀਆਂ। ਮੈਂ ਮੈਨੂੰ ਤਾਂ ਐ ਨਾ, ਮੈਂ ਕਿਹਾ ਸ਼ੁਰੂ ਹੋ ਗਿਆ ਪ੍ਰੋਗਰਾਮ ਮੁਰੇ ਦਾ।
ਨਹੀਂ ਨਹੀਂ,
ਉਹ ਕਿੱਥੇ ਕਿ ਕਾਲੇ ਬਸਤੇ ਪਿਆ ਵਾ ਕੰਮ ਇੱਕ, ਕਦ ਸ਼ੁਰੂ ਹੋਣਾ ਕਦ ਨਹੀਂ ਕੁਛ ਨਹੀਂ ਪਤਾ।
ਇਹ ਨਾ ਵੀਰ ਜਿਹੜੀਆਂ ਏਅਰਲੀ ਸਾਈਡ ਆ ਫਰੇਮਾਂ ਬਣ ਕੇ ਲੱਗੂਗੀਆਂ ਨਾ ਲੋਹੇ ਵਾਲੀਆਂ, ਕੱਕਣੀ ਲੱਗੂਗੀ ਜਾਲੀ।
ਹਾਂ ਲੋਹੇ ਵਾਲੇ ਨਹੀਂ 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 ਇਹ ਤਾਂ ਇੱਕ ਨਹੀਂ ਗੱਟੀਆਂ ਵੱਜ ਕੇ ਜਾਲੀ ਫਿਕਸ ਹੋ ਜਾਣੀ।
ਜਾਲੀ ਆਉਣੀ ਬਾਈ, ਜਾਲੀ ਆਉਣੀ ਹੈ ਜਿਹੜੀ ਮੋਟੀ ਜਾਲੀ ਹੁੰਦੀ ਆ,
ਹਾਂ, ਜਿੱਥੇ ਦਰਵਾਜ਼ੇ ਲੱਗਣੇ ਉੱਥੇ ਫਰੇਮਾਂ ਫਿੱਟ ਹੋਣੀਆਂ।
ਹੂੰ ਠੀਕ ਆ ਠੀਕ ਆ।
ਹਾਂ।
ਫਿਰ ਇਹ ਰੋਲ ਸਪੈਸ਼ਲ ਬਣਾਉਣੇ ਪੈਣੇ ਅੱਗੇ ਦੇ।
ਕਿਹੜੇ?
ਇਹ ਰੋਲ ਚੌੜੇ ਇੰਨੇ ਇੰਨੇ ਚੌੜੇ।
ਇਹਦਾ ਸਪੈਸ਼ਲ ਮੁਰਗੀਆਂ ਵਾਲੇ ਸਪੈਸ਼ਲ ਆਉਂਦੇ ਆ, ਛੇ ਫੁੱਟ ਦੇ, ਅੱਠ ਫੁੱਟ ਦੇ, ਪੰਜ ਫੁੱਟ ਦੇ,
ਠੀਕ ਆ ਠੀਕ ਆ, ਬਸ ਠੀਕ ਆ।
ਉਹ ਨਾਲ ਐਂ ਲੱਗ ਜਾਣੇ ਬਸ।
ਉਹੀ ਮੈਂ ਕਹਿੰਦਾ ਵੀ ਮੈਂ ਸਾਡੇ ਵਾਲੇ ਤਾਂ ਵਾਲੇ ਘੱਟ ਆਉਂਦੇ ਆ, ਚਾਰ ਫੁੱਟ ਤੇ ਉੱਪਰ ਰੋਲ ਨਹੀਂ ਸਾਡੇ ਆਉਂਦਾ, ਸਪੈਸ਼ਲ ਬਣਾਉਣਾ।
ਜਾਲੀ ਦੀ ਚੌਰਸ ਜਾਲੀ। ਹਾਂ ਨਾ ਨਾ ਨਾ, ਇਹ ਜਿਹੜੇ ਮੁਰਗੀ ਫਾਰਮ ਵਾਲੇ ਉਹ ਸਪੈਸ਼ਲ ਆ ਉਹ।
ਤੂੰ ਹੁਣ ਐਂ ਦੱਸ, ਇੱਕ ਜਾਲੀ ਵਾਲਾ ਦਰਵਾਜ਼ਾ,
ਹਾਂ,
ਹੂੰ
ਠੀਕ ਆ, ਦੋ ਦੂਏ, ਮਤਲਬ ਕਿ ਹਾਫ ਕੰਚ ਉਹ ਆਉਂਦਾ ਨਹੀਂ ਡਿਜ਼ਾਈਨ ਜਿਹੇ ਵਾਲਾ।
ਹਾਂ ਦਸ ਪਏ। ਹਾਂ
ਬੈਡਰੂਮ ਵਾਲੇ
ਹਾਂ, ਕਿੰਨੇ ਦੇ ਲਾਊਂਗਾ?
ਹਾਂ, ਇਹ ਤਾਂ ਤੇਰੀ ਲੱਕੜ ਪਰ।
ਲੱਕੜ ਦਾ ਵੀ ਬਾਕੀ ਜਿਹੇ ਜਿਹੇ ਉਹਨੇ ਲਵਾਏ ਫੇਰ ਆ ਅਮਨੇ ਇਹਨਾਂ ਨੇ
ਹਾਂ
ਹਾਂ
ਦੱਸ।
ਉਹ ਰੰਗੀਨ ਕੋ ਰੰਗੀਨ ਪਾਇਆ ਨਾ ਸ਼ੀਸ਼ਾ
ਹੁਣ ਐ ਨਹੀਂ ਯਾਦ ਰੰਗੀਨ
ਚੱਲ ਜੇ ਜਾਂ ਰੰਗੀਨ ਦਾ ਅਲੱਗ ਰੇਟ ਸੀ।
ਕਲਰ ਫੇਟ। ਇਹ ਸੁਣ, ਜੇ ਕਲਰ ਫੇਟ ਹੋਇਆ ਬਾਈ ਸ਼ੀਸ਼ਾ ਕਲਰ ਫੇਟ ਮਹਿੰਗਾ ਹੈ।
ਹਾਂ ਹਾਂ ਹਾਂ
ਕਲਰ ਫੇਟ ਹੈਗਾ ਢਾਈ ਸੌ ਰੁਪਏ ਫੁੱਟ।
ਅੱਛਾ,
ਹਾਂ
ਠੀਕ ਆ, ਜਿਹੜਾ ਕਲਰ ਫੇਟ ਆ। ਜੇ ਆਪਾਂ ਨੇ ਦੂਆ ਚਿੱਟਾ ਕਰਾ ਸੌ ਰੁਪਏ ਫੁੱਟ
ਹਾਂ
ਉੱਕਾ ਪੱਕਾ ਦਰਵਾਜ਼ਾ ਦੱਸ ਮੈਨੂੰ ਕਿੰਨੇ ਦਾ ਬਣਨਾ।
ਜਿਹੜਾ ਚਿੱਟਾ ਹੈ।
ਲੈ ਫਿਰ ਹੁਣ ਤੂੰ ਜੇ ਕੰਚ ਤੂੰ ਦੱਸੂਗਾ।
ਉੱਕਾ ਪੱਕਾ ਹੁਣ ਮੈਂ ਤੈਨੂੰ ਉਹੀ ਦੱਸ ਦਵਾਂ, ਹੁਣ ਮੈਂ ਤੈਨੂੰ ਬਾਈ ਚਿੱਟੇ ਵਾਲੇ ਦਾ ਤਾਂ ਤੂੰ ਕਹ
ਹਾਂ ਤੱਕ ਹਾਂ ਤੂੰ ਬਾਅਦ ਚ ਕਹਿ ਵੀ ਮੈਨੂੰ ਗਰੀਨ ਪਾ ਕੇ।
ਰੰਗੀਨ ਵਾਲੇ ਦਾ ਕਹਿਣਾ ਮੈਂ
ਰੰਗੀਨ ਵਾਲੇ ਦਾ ਦੱਸ ਮੈਂ ਤੂੰ ਕਹ ਬਾਈ ਮਹਿੰਗਾ ਲਾਤਾ।
ਹਾਂ
ਦੱਸ ਤਾਂ ਸਹੀ।
ਮੈਂ ਲਾ ਕੇ ਤੈਨੂੰ ਹੁਣੇ ਦੱਸ ਦਿੰਦਾ, ਚਾਹ ਪੀ ਲੈ ਬਣਾ ਕੇ ਤੇ ਲਿਆਉਣਾ ਮੈਂ।
ਹੁਣ ਚਾਹ ਪੀ ਲੈ ਪਹਿਲਾਂ। ਹੁਣ ਵੀਡੀਓ ਦੇ ਵਿੱਚ ਸੌ ਗੁਪਤੀ ਗੱਲਾਂ ਹੁੰਦੀਆਂ, ਉਦੋਂ ਤੂੰ ਤਾਂ ਸਿੱਧੇ ਹੀ ਵੀਡੀਓ 'ਚ ਪੁੱਛੀ ਜਾਂਦਾ ਰੇਟ।
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ, ਵੀਡੀਓ ਹੀ ਪੁੱਛੀ ਜਾਵੇ ਫਿਰ ਉਹ ਮੈਂ ਬਣਾ
ਜ਼ਰੂਰ ਬਾਈ, ਕੰਮ ਮਿਲਦਾ ਇੱਕ ਨਹੀਂ।
ਐਕਣੀ ਹਾਂ
ਬਣਾ ਕੇ ਦੱਸੂਗਾ। ਹੁਣ ਬਾਈ ਨੂੰ ਮੈਂ ਇੰਜ ਨਹੀਂ ਦੱਸ ਸਕਦਾ, ਇਹ
ਹਾਂ
ਹਾਂ ਨਾ ਨਾ ਆਪਣੇ ਹਾਂ ਹਾਂ
ਪੱਕਾ ਆਪਣਾ ਬੰਦਾ ਹੈ। ਕੋਈ ਕੱਚਾ ਹੁੰਦਾ ਫਿਰ ਤਾਂ ਦੱਸ ਵੀ ਨੇ ਭੱਜ ਜਾਣਾ ਉਹਨੇ ਰੇਟ ਸੁਣਨਾ। ਉਹ ਤਾਂ ਬਾਈ ਰੇਟ ਸੁਣਨਾ ਇੱਕ ਤਾਂ ਹੁੰਦੇ ਵੀ ਕੰਮ ਕਰਾਉਣਾ ਨਹੀਂ ਬੰਦੇ ਟੈਂਪਰੇਰੀ ਰੇਟ ਪੁੱਛਦੇ,
ਮੇਰਾ ਦੱਸਣਾ ਸੀ। ਹਾਂ ਹਾਂ
ਆਹ ਕੰਮ ਕਰਾਉਂਦੇ ਆਪਾਂ।
ਹੁਣ ਤਾਂ ਆਪਾਂ ਦੱਸ ਵੀ ਸਕਦੇ ਆ। ਠੀਕ ਹੈ ਨਾ, ਹੁਣ ਤਾਂ ਆਪਾਂ ਟੈਂਪਰੇਰੀ ਰੇਟ ਦੱਸ ਵੀ ਸਕਦੇ ਆ।
ਹਾਂ ਇੱਕ ਆਪਣੇ ਆਪਣੇ ਹਜੇ ਤਾਂ ਅੱਜ ਤਾਂ ਆ ਵੀ ਕੁਛ ਮੰਗਦਾ ਇੱਧਰ, ਆ ਵੀ ਡਾਂਸ ਜੀ ਕਰਨ ਲੱਗ ਗਿਆ ਲੈ, ਆਹ ਕੁਛ ਕਰਦਾ ਹੈ।
ਹੋਰ ਬਾਈ। ਹਾਂ ਹਾਂ, ਤੁਹਾਨੂੰ ਦੱਸਦਾ ਇਹ ਇਹ ਡਾਂਸ ਜੀ ਕਰ ਰਹੇ।
ਹਾਂ
ਹੁਣ ਦੇਖੀ, ਹੁਣ
ਓਹੋ
ਆ ਪੀ ਲੈ।
ਦੇਖੀ, ਹੁਣ ਦੇਖੀ,
ਹਾਂ
ਖੋਲਣ ਦੇ ਹੁਣ ਇਹਨੂੰ।
ਓਹੋ ਇਹ ਤਾਂ ਠੀਕ ਆ।
ਕਿਆ ਕਰਦਾ ਬਾਈ?
ਹੱਥ ਮਿਲਾ ਹੱਥ ਮਿਲਾ, ਮੈਨੂੰ ਤਾਂ ਐ ਵੀ ਸਕਰੀਨ ਸਕਰੂਨ ਫੁੱਟ ਲਈ ਸਾਲੇ ਦੀ।
ਮੈਂ ਸਮਝ ਗਿਆ ਨਾ, ਮੈਂ ਕਿਹਾ ਵਿੱਕੀ ਬਾਈ ਦਾ ਕਾਹਦੇ ਨੀ ਚੱਕ ਹੁੰਦਾ, ਮੈਨੂੰ ਪਤਾ।
ਹਾਂ ਹਾਂ ਹਾਂ
ਇਹ ਨਾ ਜਾਂ ਗਿਰ ਜਾਂਦਾ ਥੱਲੇ, ਇਹ ਉਹ ਛੱਡ ਜਾਂਦਾ, ਸਕਰੀਨ ਛੱਡ ਜਾਂਦਾ।
ਅੱਛਾ, ਉਹ ਦੱਬ ਕੇ ਦੁਬਾਰਾ ਕਰਨੀ ਪੈਂਦੀ ਲੋਟ।
ਹਾਂ
ਮੈਨੂੰ ਤਾਂ ਹੋਗਾ ਮੈਂ ਵੀ।
ਬਾਈ ਲੋਟ ਤੇ ਜੇ ਹੋਰ ਵੀ ਚੱਕਦਾ ਉਹਨੇ ਉੱਤੀ ਚੱਕ ਕੇ ਆਉਣਾ।
ਉਹ ਨਹੀਂ ਬਿੱਟੂ, ਗੱਲ ਪਤਾ ਕਿਆ ਹੈ, ਪੰਜ ਸਕਰੀਨਾਂ ਘੱਟੋ ਘੱਟ ਚਾਰ ਪੰਜ ਲਵਾ ਦੀਆਂ।
ਹਾਂ
ਆਪਣੇ ਕੋਲ ਨਹੀਂ ਪੈਂਦੀਆਂ ਬਾਈ।
ਆਪਣੇ ਕੋਲ ਨਹੀਂ ਬਈ ਰਹਿੰਦਾ ਇਹ ਗੱਲ।
ਹਾਂ
ਆਪਣੇ ਕੋਲ ਤਾਂ ਸਾਡੇ ਕੋਲ ਸੌ ਵਾਰ ਉੱਠਣਾ, ਸੌ ਵਾਰ ਬੈਠਣਾ, ਮਤਲਬ ਗਿਰ ਜਾਂਦਾ ਕੋਈ ਚੀਜ਼
ਹਾਂ
ਮੇਰੇ ਕੋਲ ਤਾਂ ਆਹ ਤਾ, ਆਹ
ਆ ਕੇ।
ਹਾਂ
ਹਾਂ
ਮੰਮੀ ਨੇ ਲੈ ਲਿਆ, ਆਹ ਰੱਖਿਆ ਹੋਇਆ।
ਹਾਂ
ਹੁਣ ਯਾਰ ਗੱਲ ਪਤਾ ਇਹ ਕਾਹਤੇ ਮਜਬੂਰੀ ਰੱਖਣਾ ਪੈਂਦਾ। ਅਗਲਾ ਕਹਿੰਦਾ ਬਾਈ ਮੈਂ ਫੋਟੋ ਖਿੱਚ ਕੇ ਪਾਈ ਹੈ WhatsApp ਪਰ,
ਹੂੰ
ਹਾਂ ਹੂੰ
ਆਹ ਚੀਜ਼ ਦੱਸ। ਹੁਣ ਉਹ ਚੀਜ਼ ਕਰਕੇ ਰੱਖਣਾ ਪੈਂਦਾ, ਨਹੀਂ ਆਹ ਸਭ ਨਾਲੋਂ ਵਧੀਆ ਫੋਨ ਹੈ।
ਹੂੰ
ਹਾਂ
ਸਾਡੇ ਵਾਲੇ ਤਾਂ ਬਾਈ ਟੁੱਟਦੇ ਟੁੱਟਦੇ ਆ।
ਨਾ ਅਗਲਾ ਐਂ ਕਹੇ ਬਾਈ ਯਾਰ ਵੀਡੀਓ ਕਾਲ ਕਰ,
ਹੂੰ
ਹਾਂ
ਨਾ ਕਹੇ ਵੀ ਆਇਆ ਇਹਦੇ ਬਾਰੇ ਐਂ ਆ ਵੀ ਗੱਲ ਕਰ ਲੈ ਬਈ ਇੱਥੇ ਆ ਜਾ।
ਹੂੰ
ਹਾਂ
ਇਹਦੇ ਬਾਅਦ ਅਗਲਾ ਸਬੂਤ ਮੰਗਣ ਲੱਗ ਜਾਂਦਾ ਇਹਦੇ ਉਹ ਫਲਾਣਾ ਦੇ।
ਹੁਣ ਆ ਦੇ
ਹਾਂ
ਆ ਦੇ ਕਰਦਾ ਤਾ ਦੇ ਯਾਰ
ਹਾਂ
ਐਕੜੀ ਸਾਰਿਆਂ ਦੇ ਫੋਨ ਐਕੜੀ ਆ ਅਗਲੇ, ਜਿਹੜੇ ਕੰਮ ਕਰਨ ਵਾਲੇ ਬੰਦਿਆਂ ਕੋਲ ਨਹੀਂ ਚੱਲਦੇ ਇਹ।
ਸਾਰੇ ਟੁੱਟਦੇ ਬਾਈ ਯਾਰ। ਹਾਂ, ਪਤਾ ਨਹੀਂ ਕਿੰਨੀ ਕੁ ਵਾਰ ਗਿਰਦੇ
ਆ ਲੈ ਹੁਣ ਹੁਣ ਚੱਕ ਹੋਣਾ।
ਹਾਂ,
ਹੈਲੋ
ਮੇਰੇ ਕੋਲ ਤਾਂ ਚੱਕੇ ਨਹੀਂ ਹੋਇਆ, ਮੇਰੇ ਕੋਲ
ਹੈਲੋ, ਮੈਂ ਖੇਤ ਚ
ਨੇ ਬਾਈ। ਹੱਥ ਇਹ ਹੱਥ ਵਾਲਾ ਤਾਂ ਅਸਲ 'ਚ ਮੋਬਾਈਲ ਆ
ਮੇਰੇ ਕੋਲ ਤਾਂ ਚੱਕੇ ਨਹੀਂ ਹੋਇਆ।
ਆ ਬਸ
ਹਾਂ,
ਬਾਈ ਦੇ ਹੱਥ ਲੱਗਿਆ ਉਦੋਂ, ਹੱਥ
ਵੱਟ ਪਾ ਕੇ ਆਇਆ।
ਇਹਦੇ ਹੱਥ ਲੱਗਿਆ ਹੋਇਆ।
ਲੱਗਿਆ ਪਤਾ ਤੇਰੇ।
ਉਹ ਮੈਨੂੰ ਸ਼ੋਅ ਕਰੀ, ਸ਼ੋਅ ਜਾ ਕਰੀ ਜਾਵੇ, ਜੱਗੇ ਦਾ ਨੰਬਰ ਸ਼ੋਅ ਕਰਦਾ ਤਾ।
ਕਿਆ ਕਿਆ? ਹਾਂ,
ਮੈਂ ਸਾਲਾ ਡਾਇਲੇ ਹੋ ਜਾਵੇ, ਜੱਗੇ ਤੇ ਪਤਾ ਹੀ ਲੱਗ ਜਾਵੇ ਵੀ ਕਿਹਨੇ ਫੋਨ ਕਰਿਆ ਤੈਨੂੰ।
ਉਹ ਕਾਹਨੂੰ ਮੇਰਾ ਫੋਨ ਗਿਰ ਗਿਆ ਸਾਹਮਣੇ ਦੀ ਜੇਬ ਤੇ, ਵਿੱਕੀ ਬਾਈ ਇਹਨਾਂ ਕੋਲ ਆਇਆ ਮੈਂ।
ਹਾਂ,
ਨਹੀਂ ਨਹੀਂ, ਮੈਂ ਤਾਂ ਪਾਣੀ ਛੱਡਣ ਲੱਗਿਆ, ਬਰਸੀਨ ਰਹਿੰਦਾ ਮੇਰਾ ਬੀਜਣ ਨੂੰ।
ਮੈਂ ਵੀ ਚਾਹ ਪੀ ਲਾ,
ਚਾਹ ਪੀ ਲਾ ਬੁੱਗੇ, ਚਾਹ ਠੰਡੀ ਹੋ ਜਾਣੀ।
ਹਾਂ, ਸਾਰੀਆਂ ਖੇਤ ਦੀਆਂ ਪਾਤੀਆਂ, ਬਰਸੀਨ ਵਾਲੀਆਂ ਪਾਤੀਆਂ, ਹੁਣ
ਚਲ ਵੀ ਲਾ
ਹੂੰ, ਨਾਲੇ ਖਾ ਬਰਫੀ ਗਰਮਾ ਗਰਮ।
ਬਰਸੀਨ ਬੀਜਣ ਲੱਗਿਆ। ਠੀਕ ਆ, ਓਕੇ ਸਰ।
ਸੋਨੀ
ਸਾਗ ਲਿਜਾਣਾ ਭਾਈ, ਸਾਗ ਦਾ ਤੁਹਾਨੂੰ ਖੁੱਲਾ ਸੱਦਾ, ਪਰਲੀ ਸਾਈਡ ਸਾਗ ਬਣਿਆ ਹੋਇਆ ਵਾ।
ਠੀਕ ਹੈ
ਹਾਂ
ਇਹ ਤੁਹਾਡੀ ਬਾਈ ਪਾਲੀ ਸਾਡਾ
ਯਾਰ, ਹੁਣ ਪੈਸੇ ਘਰ ਵਾਲੇ ਘਰਾਂ ਹੀ ਰਹਿਣ ਦੇ।
ਹਾਂ ਹਾਂ, ਸਾਗ ਤੁਸੀਂ ਲਿਜਾ ਸਕਦੇ ਆ।
ਪੰਜਾਹ ਹਜ਼ਾਰ ਰੁਪਇਆ ਨਾ, ਪੰਜਾਹ ਦਾ ਤੀਹ ਬਾਲਟੀ ਦੇ ਗਿਆ ਉਦਣ,
ਆਹ ਬੈੱਡਾਂ ਦਾ ਹੀਲਾ ਹੋ ਜਾਊਗਾ, ਇਹਨਾਂ ਪਰ ਲਾ ਦਿਓ ਕੁਛ ਲੱਲਾ ਭੱਬਾ ਜਾ ਕਰਕੇ।
ਹੈ।
ਇਹ ਬੈੱਡਾਂ ਦਾ ਹੀਲਾ
ਉਹ ਚਾਲੀ ਕਹੂੰਗਾ।
ਇਹ ਬੈੱਡ ਬਾਈ ਦੇਖੀ ਤੂੰ ਵੀਡੀਓ ਬਣਾਈ ਇਹਨਾਂ ਦੀ, ਵੀਡੀਓ ਦੇ ਬਾਅਦ ਫੇਰ ਵੀਡੀਓ ਬਣਾਈ ਅਗਲੀ ਵਾਰ, ਫੇਰ ਤਾਂ ਨਹੀਂ ਹੋਣੀ, ਫੇਰ ਨਹੀਂ ਪਛਾਣ ਹੋਣੀ।
ਪਛਾਣ ਨਹੀਂ ਹੋਣੇ। ਹਾਂ ਹਾਂ, ਫੇਰ ਪਛਾਣ ਨਹੀਂ ਹੋਣੇ ਆ। ਲਿਆਉਂਦਾ ਇਹਦਾ ਸਮਾਨ ਵੀ ਨਾਲ।
ਹਾਂ, ਇਹਦਾ ਸਮਾਨ ਵੀ ਲੈ ਕੇ ਆਂਦਾ ਵਾ, ਇਹਦਾ ਸਰਮਾਇਕਾ ਸਰਮੂਕਾ ਆਪਾਂ ਚੇਂਜ ਕਰਨਾ, ਇਹਦੇ ਅਹ, ਸੂਰਤ
ਬਸ ਠੀਕ। ਹਾਂ
ਠੀਕ ਆ ਠੀਕ।
ਸਾਰ ਸਾਰੀ ਚੇਂਜ ਕਰ ਦੇਣੀ ਬਾਈ ਕਹਿੰਦਾ ਰੱਖਣੀ। ਇਹਦਾ ਵੀ ਲੈ ਕੇ ਆਂਦਾ ਸੀ ਉਦਣੇ ਬੋਰਡ ਪਵਾ ਕੇ
ਹਾਂ,
ਚੱਲ ਉਹ ਨਾ ਟੈਲ ਵਾਲੇ ਨੂੰ ਲੱਗਣਾ ਆਪਣੇ, ਮੇਰੇ ਦਰਵਾਜ਼ੇ ਵੀ ਥੱਲੇ ਤੇ ਉਹ ਕਰਾਉਣੇ ਆ, ਘਾੜ ਹੋਣੇ ਆ।
ਲਗਾਉਂਦੇ। ਹੂੰ ਉਹ ਕੋਈ ਗੱਲ ਨੀ, ਉਹ ਫਿਰ ਲਵਾ ਲਈ, ਫਿਰ ਸਾਰੇ
ਜ਼ਿਆਦਾ ਨਹੀਂ ਚਾਹ।
ਹੂੰ।
ਆਪਾਂ ਇੱਕੋ ਲੱਤ ਵੱਢ ਕੇ ਲਾ ਦੂੰਗੇ।
ਤੁਸੀਂ ਨਹੀਂ ਪੀਣੀ ਵੀਰ ਜੀ ਚਾਹ?
ਨਹੀਂ ਬੁੱਗੇ, ਮੈਂ ਨਹੀਂ ਪੀਣੀ ਹੈਗੀ ਚਾਹ, ਮੈਂ ਪੀਂਦਾ ਹੀ ਨਹੀਂ।
ਕਾਹਤੇ ਜੀ?
ਫਿਰ ਮੈਂ ਟੈਲ ਵਾਲੇ ਨੂੰ ਬੁਲਾ ਕੇ ਲਵਾ ਲਿਆਉਣਾ ਨਾ,
ਮੈਂ ਤਾਂ ਤੁਹਾਡੇ ਵਾਸਤੇ ਹੀ ਲੈ ਕੇ ਆਇਆ।
ਟਾਇਲ ਨਾਸਤੇ ਲੈ ਕੇ
ਤੈਨੂੰ ਬੁਲਾ ਲੂੰਗਾ ਦਿਨੇ ਫੇਰ ਲਵਾ ਕੇ।
ਉਹ ਪੀ ਲੈ ਯਾਰ, ਇਹ ਕਿਹੜੇ ਚੜਨ ਲੱਗੀ ਆ?
ਇਹ ਨਹੀਂ ਆ ਬਾਈ, ਤਨਾਸ ਨੂਸ ਯਾਰ, ਉਹ
ਉਹ
ਰੋਟੀ ਰੋਟੀ ਦਾ ਟਾਈਮ ਹੋ ਗਿਆ।
ਇੱਥੇ ਹੀ ਵੇਲੇ ਚਲੇ ਜਾਣਾ ਕੰਮ ਅੱਗੇ ਚਾਰ ਟੋਟੇ ਹੋਊਗਾ
ਰੋਟੀ ਦਾ ਟਾਈਮ ਤਿੰਨ ਸਾਢੇ ਤਿੰਨ ਹੋਏ ਜੇ, ਤੇ ਤੇਰਾ ਰੋਟੀ ਦਾ ਟਾਈਮ ਕਿਹੜੇ ਟਾਈਮ ਹੋ ਗਿਆ? ਇਹ ਕਿਆ ਟਾਈਮ ਖਾਂਦੇ ਆ?
ਨਹੀਂ ਵੈਸੇ ਤਨਾ ਨਹੀਂ, ਮੈਂ ਤੈਨੂੰ ਦੱਸਦਾ, ਜਾਂ ਤਾਂ ਬਾਈ ਪੁੱਛ ਗਿਆ ਘਨੌਲੀ,
ਭੁੱਖੇ ਲੱਗੀ ਤੇ ਉਹ ਖਾਂਦੇ ਆ ਪਹਿਲਾਂ, ਨਹੀਂ ਫਿਰ ਫਿਰ
ਅੱਛਾ ਅੱਛਾ ਅੱਛਾ,
ਘਨੌਲੀ ਦੋ ਜਗ੍ਹਾ ਪੁੱਛ ਲਈ ਲੋਕਲ ਆ,
ਖਰਾਬ ਹੀ ਕਰਦੀ, ਫਿਰ ਕਿਆ ਫਾਇਦਾ।
ਹਾਂ ਇਹ ਵੀ ਗੱਲ ਸਹੀ ਹੈ।
ਘਨੌਲੀ ਹੋ ਗਿਆ ਜਾਂ ਹੋ ਗਿਆ ਆਪਣਾ ਮੀਆਂਪੁਰ, ਇਹ ਦੋ ਜਗ੍ਹਾ ਰੇਟ ਪੁੱਛ ਲੈ ਟਾਈਲਾਂ ਦੇ ਵਧੀਆ ਉੱਥੇ।
ਹਾਂ ਲਓ ਜੀ,
ਹੋਰ ਓਕੇ ਠੀਕ
ਬਾਕਸ ਬਾਕਸ ਇਹਦਾ ਵੀ ਤਿਆਰ ਕਰਤਾ, ਪਲਾਈ ਪੂਰੀ ਪੂਰੀ ਫਿਕਸ ਫਸਾਤੀ ਮੁੰਡੇ ਨੇ ਵਿੱਚ।
ਬਾਈ, ਮੇਰਾ ਹੁਣ ਜਾਣਾ ਹੀ।
ਚਾਹ ਦੀਆਂ ਕਰਦਾ ਸਿਫਤਾਂ ਜੀ, ਮੈਂ ਬਹੁਤ ਦੇਰ ਬਾਅਦ ਚਾਹ ਬਣਾਈ ਆ।
ਖੜ ਜਾ ਖੜ ਜਾ,
ਚਾਹ ਬੜੀ ਸਵਾਦ ਸੀ ਆਪਾਂ ਨੂੰ।
ਐਕਣ ਹੀ ਆ ਫਿਰ, ਚਾਹ ਦੀ ਤਾਂ ਅਸੀਂ ਰੂਹ ਲਾ ਦਿੰਦੇ ਆ।
ਨਾ ਨਾ,
ਦੂਈ ਸਾਈਡ ਲੱਗਣਾ, ਦੂਈ
ਮੈਂ ਡਰਾਈਵਰ ਵਾਲੀ ਬਣਾ ਕੇ ਲਿਆ।
ਅੰਦਰ ਚਲੇ ਗਿਆ ਉਹ,
ਪਰਲੀ ਸਾਈਡ, ਪਰਲੀ ਸਾਈਡ ਲਾ।
ਕੰਪਨੀ ਦਾ ਨਾਮ ਲਿਖਿਆ ਹੋਇਆ, ਅੰਦਰ ਦੀ ਸਾਈਡ ਚਲੇ ਗਿਆ ਤਾਂ।
ਕੋਈ ਗੱਲ ਨਹੀਂ ਬਾਈ, ਚਲੇ ਜਾਣ ਦੇ, ਕੰਪਨੀ ਦਾ ਨਾਮ ਅੰਦਰ ਹੀ ਰੱਖਣਾ ਇਹਦਾ, ਉੱਥੇ ਹੀ ਰੱਖਣੀ ਹੈ।
ਹੂੰ,
ਉਹ ਨਾ ਯਾਰ, ਬਾਹਰਲੀ ਸਾਈਡ ਜੇ ਦਿਖੂਗਾ ਤਾਂ ਹੀ ਵਿਖੂਗਾ।
ਨਾ
ਬੇ ਦੇਖਣ ਜੋਗਾ ਛੱਡਣੀ ਜੇ ਇਹਨਾਂ ਨੇ ਸਰਮੈਕਾ ਲਾਉਣਾ ਉੱਪਰ ਬਸ ਖਤਮ ਆ।
ਹਾਂ, ਮੈਂ ਤਾਂ ਕੰਪਨੀ ਵਾਲੇ ਦਾ ਰਾੜ ਪਾਉਂਗੇ ਸਾਡੀ
ਚੱਲੋ ਚੱਲੋ।
ਹਾਂ,
ਦੇਖ ਕੇ।
ਜਾਣੇ ਇੱਧਰ ਤਾਂ ਗਿਆ।
ਕੰਪਨੀ ਵਾਲਿਆਂ ਨੂੰ ਕਹੇ ਸਾਡਾ ਚੱਕੇ ਉੱਥੇ ਤੇ ਪਾ ਕੇ ਚੱਕ ਉਹਦੇ।
ਇਹਦਾ ਸਰਮੈਕਾ ਇਹਨਾਂ ਦੇ ਵਿੱਚ ਕਵਰ ਹੋ ਜਾਣਾ ਸਾਰਾ ਕੁਛ।
ਹੂੰ ਬਸ ਹਾਂਜੀ।
ਇੱਧਰ ਵੀ ਮਾਰ, ਇੱਧਰ ਰਹਿੰਦਾ ਇੱਧਰ। ਹੂੰ ਚੱਕ ਹੋਣਾ ਉਰੇ ਤੇ ਉੱਥੇ ਖੜਿਆ ਰਹਿੰਦਾ।
ਚੱਲ
ਪੂਰੀ ਪੂਰੀ ਬਾਈ ਵੱਡੀ।
ਆ ਥੋੜਾ ਬਾਹਰ ਹੈ, ਥੱਲੇ ਦੇ ਮਾਰਾ।
ਕੋਈ ਗੱਲ ਨਹੀਂ ਬਾਈ, ਉਹ ਕਿੱਲਾ ਮਾਰ।
ਇਹ ਤਾਂ ਇਹਨਾਂ ਨੇ ਹੁਣ ਮੇਖਾਂ ਜਿਹੀਆਂ ਲਾਉਣੀਆਂ ਬਾਹਰ ਤੇ, ਨਾਲ ਦੀ ਨਾਲੇ ਕਰ ਦੇਣਾ ਸਾਰਾ ਸੈੱਟ।
ਇੱਧਰ ਨੂੰ ਕਰ ਬਾਈ, ਅੱਗੇ ਕੱਢ ਬਾਹਰ। ਥੱਲੇ ਥੱਲੇ ਤੇ ਥੱਲੇ ਥੱਲੇ।
ਥੱਲੇ ਤੇ ਨਿਕਲਣਾ, ਥੱਲੇ ਤੇ ਅੰਦਰ
ਉਹ ਗਗਨ ਠੀਕ ਹੈ ਬਾਈ ਹੁਣ।
ਹਾਂ, ਠੀਕ ਆ ਹੁਣ।
ਕਿੰਨਾ ਕੁ?
ਉਹ ਸਾਲਾ ਜ਼ਿਆਦਾ ਉਲਝਾ ਕੇ ਤਾਂ ਛੱਡ।
ਬਸ।
ਸਰਪੰਚੀ ਸਾਲਾ ਇਹੋ ਜਿਹਾ ਬੜਿਆ ਜ਼ਿਆਦਾ ਹੀ ਉਲਝ ਗਿਆ।
ਡੇਂਗੂ ਨੇ ਸੜ ਲਿਆ ਤੈਂ।
ਹਾਂ, ਇੱਧਰ ਇੱਧਰ ਇੱਧਰ।
ਡੇਂਗੂ ਤੇ ਬਚੋ, ਡੇਂਗੂ ਹੈ ਬਹੁਤ ਹੁਣ, ਮੱਛਰ ਵੀ ਬਹੁਤ ਭੈੜਾ ਭੈੜਾ।
ਮੱਛਰ ਵੀ ਮੱਖੀਆਂ ਵਰਗਾ ਬਾਈ।
ਹਾਂ ਹਾਂ
ਤਾਂ ਹੀ ਤਾਂ ਅਸੀਂ ਯਾਰ ਕਰ ਰਹੇ ਕੰਮ ਵੀ ਤੇਰੇ ਛੇ ਵਜੇ ਤੋਂ ਪਹਿਲਾਂ ਪਹਿਲਾਂ ਜਾਣਾ ਉਰੇ ਤੇ। ਉਰੇ ਪਪੂਲਰ ਬਾਈ ਮੱਛਰ ਹੀ ਬੜਾ ਵਾਲਾ ਹੀ ਆ।
ਪਪੂਲਰਾਂ 'ਚ ਮੱਛਰ ਜ਼ਿਆਦਾ ਹੋਊ।
ਹਾਂ, ਉਹਦੇ ਕਰਕੇ ਪਈ ਦਿਨ ਦਿਨ ਦੇ ਜਿਹੜਾ ਕੰਮ ਹੋਇਆ ਖਿੱਚ ਕੇ ਨਿਬੇੜਨਾ ਅੱਜ।
ਹਾਂ। ਹੂੰ ਆਏ ਵੀ ਵੀ ਛੇ ਵਜੇ ਦੇ ਨਾ ਤੁਸੀਂ ਤੜਕੇ ਦੇ ਕੰਮ ਖਿੱਚਣ।
ਹਾਂ, ਬਾਰਾਂ ਵਜੇ ਆਏ ਇਹ।
ਮੈਂ ਤਾਂ ਹੀ ਕਹਿੰਦਾ ਵੀ ਆਏ
ਬਾਰਾਂ ਵਜੇ ਤੇ ਮੈਂ ਕਹਿੰਦਾ ਬਾਈ ਸਾਢੇ ਬਾਰਾਂ ਵਜੇ।
ਆ ਛੇ ਵਜੇ ਦੇ ਨਰਮੇ ਨਾਲੇ ਲੱਗੇ ਹੋਏ ਆ।
ਹੈਂ? ਹਾਂ।
ਦਸ ਵਜੇ ਬਾਈ, ਦਸ ਵਜੇ ਦਾ ਉਡੀਕਦਾ ਨਾ ਉਹਨੂੰ, ਦਸ ਵਜੇ ਦਾ ਵੀ ਅੱਜ ਦਸ ਵਜੇ ਆਉਣਾ।
ਨਹੀਂ, ਅਸੀਂ ਕਹਿੰਦਾ ਬਾਈ ਬਾਈ ਕਰਕੇ ਨਾ ਮੈਂ ਕਈ ਕੰਮਾਂ ਨੂੰ ਜਵਾਬ ਦਿੱਤਾ। ਮੁੰਡਾ ਯਾਰ ਦੋਸਤ ਦਾ ਦਰਵਾਜ਼ਾ ਖੋਲਿਆ, ਬਾਈ ਨੂੰ ਪਤਾ ਹੀ ਹੈ ਮੇਰੇ ਸੀ ਉੱਥੀ ਤੇ ਬਾਈ ਨਾਲ ਹੀ ਤਾਂ ਮੈਂ ਲੱਕੜ ਜਰਾਉਣ ਲੱਗੇ ਸੀ।
ਹੂੰ ਅੱਛਾ ਅੱਛਾ, ਹਾਂ ਲੱਕੜੀ ਚਰਾ ਕੇ ਲਿਆ ਜ਼ਿਆਦਾ।
ਹਾਂ, ਬਾਈ ਨਾਲ ਹੀ ਤਾਂ ਫਿਰ ਉਹ ਤਾਂ।
ਹੂੰ ਲੱਕੜੀ ਵਧੀਆ ਨਿਕਲ ਆਈ ਉਹਦੇ ਚ ਤੇ।
ਹਾਂ, ਘੈਂਟ ਲਾਲ ਰੰਗ ਦੀ ਦੇਖੀ ਹੋਣੀ ਆ ਬਾਈ।
ਹੂੰ ਮੈਂ ਹੀ ਤਾਰੀ ਗੱਡੀ 'ਚ ਤੇ।
ਹਾਂ, ਠੀਕ ਹੈ ਬਾਈ। ਨਹੀਂ ਪਾੜਨ ਲੱਗੇ ਤੇ ਲੱਕੜੀ
ਹੂੰ।
ਹੂੰ ਬਾਲਣ
ਉਹਦੇ ਬਣਾਉਣ ਲੱਗੇ ਤੇ ਕਹਿੰਦੇ ਬਾਈ ਕਹਿੰਦੇ ਕਹਿੰਦੇ ਪਾਣੀ ਕਰਨ ਦੇ ਕੰਮ ਆਉਂਗੀ। ਬਸ ਬਚ ਗਈ, ਕਿਸਮਤ ਚੰਗੀ ਸੀ ਉਹਦੀ।
ਬਾਲਣ ਬਾਲਣ ਬਣ ਲੱਗਿਆ ਉਹਨੂੰ।
ਹੁਣ ਇਹੋ ਜਿਹੀ ਜਗ੍ਹਾ ਲੱਗਣੀ ਵੀ ਵੀਹ ਸਾਲ ਕਿਤੇ ਹਿੱਲਣਾ ਨਹੀਂ ਉਹਨੇ।
ਹਾਂ, ਤੇ ਉਹ ਪੀੜੇ ਅ, ਸੋਫੇ ਨੂੰ ਲਵਾ ਦੇਣੀ ਆ ਮਾਰੀ ਤੱਕ ਸੋਫੇ ਨੂੰ।
ਹਾਂ
ਬਾਈ ਨੂੰ ਕਿਹਾ, ਮੈਂ ਕਿਹਾ ਸੋਫੇ ਨੂੰ ਮਿਲਣੀ ਵੀ ਨਹੀਂ ਬਾਈ ਉਹਦੇ ਨਾਲ ਦੀ ਦੇਖ ਲਾਲ
ਨਹੀਂ, ਬਾਲਣ ਬਣ ਲੱਗਿਆ ਤਾ ਹੈ।
ਹਾਂ ਹਾਂ।
ਰੰਗ ਦੀ ਵਧੀਆ, ਇਹਨੂੰ ਖਸਾਫ ਦੇਖ ਨਿਕਲੀ ਸੁੱਕੀ ਪਈ ਲੈ। ਮੇਨ ਗੱਲ ਆ ਇੱਧਰ ਇੱਧਰ ਨੂੰ ਇੱਧਰ ਨੂੰ ਆਖ
ਹੁਣ ਤੂੰ ਪਾਰਟੀ 'ਚ ਕਿਆ ਕਰੂੰਗਾ?
ਬਾਈ ਦੋ ਕੁ ਖਾਣਾ ਖਾ ਲਿਆ,
ਮਾਰ ਤੱਕ
ਤੂੰ ਬਰਫੀ ਦਾ ਡੱਬਾ ਚੱਕ ਕੇ ਖਾਓ ਬਈ, ਬਰਫੀ ਖਾ ਤੂੰ।
ਫੋਨ ਆਪਣਾ ਮਿਲ ਗਿਆ।
ਹੋਰ ਦੱਸ ਕਿਆ ਮਿੱਠੇ 'ਚ ਕਿਆ ਲੈ ਕੇ ਆਵਾਂ?
ਹੂੰ।
ਮਿੱਠਾ ਮੈਂ ਖਾਂਦਾ ਨਹੀਂ।
ਮਾਰੀ ਤੱਕ।
ਸਭ ਕਹਿੰਦਾ ਯਾਰ ਜਿਹੜਾ ਮੇਰਾ ਫੋਨ ਲੈਣ ਆਉਂਦਾ ਉਹਨੇ ਡੱਬੇ ਦਾ ਡੱਬਾ ਮੈਨੂੰ ਲੈ ਕੇ ਆਉਣਾ ਦਾ ਵੀ ਲੈ ਬਈ ਫੜ ਫੋਨ ਵੀ ਲਿਆ ਵੀ ਤੇਰੇ ਕੋਲ।
ਉਹ ਸ਼ੁਕਰ ਕਰ ਤੂੰ ਸਕੂਟਰੀ ਦੀ ਬ੍ਰੇਕ ਲੱਗ ਗਈ ਨਾ ਟਾਈਮ ਨਾਲ।
ਨਹੀਂ ਬਣ ਜਾਣਾ ਤਾਂ ਜਮਾ ਹੀ ਐ ਟਰੈਕਟਰ।
ਐਨ ਸਕੂਟਰੀ ਦਾ ਟਾਇਰ ਮੂਹਰਲਾ ਐਨ ਬਰਾਬਰ ਰੁਕਿਆ ਜਾ ਕੇ। ਮਾਂ ਵੀ ਉਹ ਫੋਨ ਪਿਆ ਕਿਸੇ ਦਾ, ਮਾਂ ਪਤਾ ਨਹੀਂ ਕਬਰਿਆ ਜਾਂ ਦੇਖਿਆ ਮੈਂ ਚੱਕ ਕੇ ਵੀ ਫੋਨ ਤਾਂ ਹੈਗਾ, ਮਾਂ ਵੀ ਫੁੱਟ ਲਿਆ।
ਜਦ ਮੈਂ ਮੈਂ ਘਰ ਗਿਆ, ਮੈਂ ਕਿਹਾ ਟਰੈਕਟਰ ਖੜਾ ਹੈ, ਇਹਦੇ ਚਾਬੀ ਰੱਖੀ, ਮੈਂ ਮੁੜ ਕੇ ਹੀ ਆਉਣਾ ਦਾ।
ਹੂੰ ਹਾਂ ਹਾਂ ਹਾਂ
ਮੈਂ ਕਿਹਾ ਲੈ ਆਉਣਾ, ਫੋਨ ਲੈ ਗਿਆ। ਆਮਨੇ ਨੂੰ ਕਿਥੋਂ ਆਇਆ ਫੋਨ, ਆਮਨਾ ਕਹਿੰਦਾ ਮੇਰੇ ਕੋਲ ਕਿੱਥੇ ਆ?
ਹਾਂ
ਮੈਂ ਕਿਹਾ ਸਾਲਾ ਤੂੰ ਫੜਾਇਆ, ਤੇਰੇ ਕੋਲੇ ਤਾਂ ਸਾਰਾ ਕੁਛ।
ਹਾਂ।
ਕਹਿੰਦਾ ਫੇਰ ਗਿਰ ਗਿਆ, ਕਹਿੰਦਾ ਖੇਤ ਚ ਜਾ ਹੁਣ। ਠੀਕ ਆ ਬਾਈ, ਆ ਵੀ ਪਾਣੀ ਪੀਪੀ ਵੀ ਬਾਰੇ ਛੱਡੀ ਫਿਰਦਾ ਉਹ, ਇਹਦਾ ਪੀਪੀ ਨੂੰ ਟਰੈਕਟਰ ਲੱਗ
ਠੀਕ ਆ, ਜਾ ਜਾ ਜਾ। ਜਿਹੜੀ ਹੱਕ ਦੀ ਕਮਾਈ ਹੁੰਦੀ ਉਹ ਕਦੇ ਕਿਤੇ ਨਹੀਂ ਜਾਂਦੀ ਹੈਗੀ।
ਹਾਂ, ਵਾਲੇ ਬਾਈ ਮਿਲਿਆ ਤੁਹਾਨੂੰ, ਜੇ ਕੋਈ ਹੋਰ ਨੂੰ ਮਿਲਦਾ ਫੇਰ ਨਹੀਂ ਇਹਨੇ ਵੀ ਦੇਣਾ।
ਹਾਂ, ਇਹ ਵੀ ਹੈ, ਬੰਦੇ ਬੰਦੇ ਦਾ ਵੀ ਫਰਕ ਹੁੰਦਾ।
ਫੇਰ ਬੰਦੇ ਬੰਦੇ ਦਾ ਬਹੁਤ ਫਰਕ ਬਾਈ, ਕੋਈ ਨਹੀਂ ਦਿੰਦਾ ਅੱਜ ਕੱਲ੍ਹ ਚੀਜ਼ ਗਿਰੀ ਵੀ ਕਿੱਥੇ ਦਿੰਦਾ ਕੋਈ, ਮਸੋਂ ਮਿਲਿਆ ਰਹਿਣ ਤੇ ਦੇਣਾ ਨੀ।
ਹਾਂ, ਬੰਦੇ ਹਾਂ ਹਾਂ।
ਉਹ ਚੱਕਰ ਆ ਬਾਈ, ਅੱਜ ਕੱਲ੍ਹ ਕੋਈ ਕੋਈ ਇਮਾਨਦਾਰ।
ਅੱਛਾ, ਪਾਵੇ ਪੂਵੇ ਜੇ ਲੈ ਕੇ ਆਇਆ ਵਾ ਤੂੰ ਸਾਰੇ ਕੁਛ?
ਹਾਂ, ਸਟੀਲ ਦੇ ਪਾਵੇ ਬਾਈ, ਸਟੀਲ ਦੇ ਪਾਵੇ ਅੰਦਰ ਪਏ ਆ।
ਹਾਂ, ਅੱਛਾ ਅੱਛਾ, ਜਿਹੜੀ ਸਮਾਨ ਸਾਰਾ ਹੀ ਆਇਆ ਵਾ।
ਹਾਂ, ਸਾਰਾ ਸਮਾਨ ਚੁਕਾ ਦਿੱਤਾ ਜਿੰਨਾ ਵੀ ਲਿਖਤਾ ਤਾ ਉਦੋਂ ਮੈਂ।
ਸਰਮਾਇਕਾ ਹੀ ਰਹਿੰਦਾ ਹੁਣ ਤਾਂ ਬਸ।
ਸਰਮੈਕਾ ਰਹਿੰਦਾ ਬਾਈ ਬਸ, ਸਰਮੈਕਾ ਰਹਿੰਦਾ।
ਹਾਂ,
ਇੱਕ ਐਜ ਟੇਪ ਰਹਿੰਦੀ ਜਿਹੜੀ ਉੱਪਰ ਲੱਗਣੀ ਹੈ ਸਰਮੈਕੇ ਨਾਲ ਦੀ ਹੋਣੀ ਨਾ, ਇਹਨੂੰ ਪਾਲਿਸ਼ ਨਹੀਂ ਹੋਣੀ ਹੈਗੀ।
ਠੀਕ ਆ ਠੀਕ ਆ ਠੀਕ ਆ ਠੀਕ। ਅੱਛਾ,
ਹਾਂ, ਜਿਹੜਾ ਪਹਿਲਾਂ ਪਾਲਿਸ਼ ਕਰਦੇ ਤੇ ਪਾਲਿਸ਼ ਨਹੀਂ, ਆਪਾਂ ਨੇ ਐਜ ਟੇਪ ਲਾ ਦੇਣੀ ਹੈ।
ਹਾਂ, ਠੀਕ ਆ ਠੀਕ ਆ ਠੀਕ ਆ ਠੀਕ।
ਇੱਕ ਹੈ ਬਾਰਡਰ ਵਾਲੇ ਆ, ਜਿਹੜੇ ਬਾਰਡਰ ਨਿਕਲਦੇ ਆ, ਤਿੰਨ ਤਿੰਨ ਇੰਚੀ ਬਾਰਡਰ ਨਿਕਲਣੇ, ਉਹ ਚੀਜ਼ ਵਾਲੇ ਆ।
ਹਾਂ, ਠੀਕ ਆ ਠੀਕ ਆ ਠੀਕ ਆ। ਇਹ ਤਾਂ ਬਣੇ ਹੋਏ ਦਿਖੂਗੇ ਜਣੀ।
ਹਾਂ, ਵਧੀਆ ਲੱਗੂਗਾ।
ਹਾਂ, ਲਓ ਜੀ, ਬੈੱਡ ਦੀ ਕੁਛ ਕੁਛ ਸ਼ੇਪ ਸਮਝ 'ਚ ਲੱਗ ਗਈ ਹੁਣ। ਕਹਿਣ ਦਾ ਭਾਵ ਵੀ ਹੁਣ ਤੂੰ ਆ ਇੱਥੇ ਤੇ ਸਮਝ ਲਾ ਪੱਲਾ ਖੁੱਲ੍ਹਦਾ ਕਰ ਦੇਣਾ ਸੈਂਟਰ ਸੈਂਟਰ ਇਹਦੇ ਇਹ ਤਾਂ ਇੱਧਰਲੀ ਸਾਈਡ ਪੱਕੀ ਪਲਾਈ ਹੋ ਜਾਣੀ, ਇੱਧਰ ਵੀ ਆ ਵਿਚਾਲੇ ਵਿਚਾਲੇ ਵਾਲਾ ਖੁੱਲ੍ਹਦਾ ਹੋ ਜਾਣਾ।
ਹਾਂ। ਹੂੰ ਹੂੰ
ਜਿਹੜੇ ਬਾਈ ਨੇ ਬਣਵਾਏ ਤੇ ਘਰ, ਉਹ ਵੀ ਇੱਕਣੀ ਹੈ।
ਸੋ ਵੀ ਇੱਕ ਡਾਲੇ ਵਾਲੀ ਬਾਈ।
ਹਾਂ
ਠੀਕ ਹੈ, ਇਹ ਬਾਈ ਨੇ ਕਿਹਾ, ਕਹਿੰਦੇ ਇੱਕ ਡਾਲੇ ਵਾਲੇ ਬਣਾਉਣੇ।
ਹਾਂ, ਚਲੋ,
ਨਹੀਂ ਬਾਈ, ਘੰਟਾ।
ਲਓ ਜੀ।
ਸੂਰਜ ਜਾਂਦਾ ਭੱਜਿਆ ਹੁਣ। ਅੱਛਾ, ਆ ਜਿਹੜਾ ਉੱਪਰ ਤੇਰੀ ਪਲਾਈ ਲੱਗਣੀ ਨਾ, ਉਹਦਾ ਨਾਪ ਲੈਂਦਾ ਤੂੰ ਜਿਹੜੀ ਉੱਪਰ ਰੱਖਦਾ ਟੋਟਾ ਜਾ।
ਹਾਂ ਹਾਂ।
ਹਾਂ ਸਾਡੂ, ਕਿਵੇਂ ਆ? ਵੱਢ ਲਿਆ ਕੱਖ? ਚੱਲ ਠੀਕ ਆ ਠੀਕ ਆ। ਇਹ ਕਾਲੇ ਦਾ ਸਾਡੂ ਆ ਜੀ, ਮੈਂ ਵੀ ਸਾਡੂ ਕਹਿ ਦਿੰਦਾ ਇਹਨੂੰ।
ਅੱਛਾ ਅੱਛਾ, ਆਹ ਕਾਲੇ ਦਾ
ਹਾਂ, ਕਾਲਾ ਵੀ ਆਨੰਦਪੁਰ ਕਲੌੜ ਪਿਆ ਵਾ, ਇਹ ਵੀ ਆਨੰਦਪੁਰ ਕਲੌੜ ਪਿਆ ਵਾ, ਸਾਡੂ ਹੋਏ ਫਿਰ।
ਇੱਕੋ ਘਰ ਤਾਂ ਨਹੀਂ ਬਾਈ ਹੈਗੇ?
ਇੱਕੋ ਘਰ ਨਹੀਂ ਹੈਗੇ।
ਹੂੰ, ਅੱਛਾ, ਊਂ ਲਾ
ਹਾਂ, ਪਿੰਡ 'ਚ ਹੋ ਕੇ ਸਾਡੂ ਸਮਝ ਲਾ।
ਹੂੰ।
ਹਾਂ,
ਤੇਰੇ ਸਹੁਰੇ ਕਿਹੜੇ ਤੇ?
ਮੇਰੇ ਸਹੁਰੇ ਹੈਗੇ ਆ ਭਾਂਬਰੀ ਖਮਾਣੋ ਕੋਲ।
ਭਾਂਬਰੀ ਖਮਾਣੋ ਪੈਂਦਾ।
ਹੂੰ,
ਖਮਾਣੋ ਤੇ ਉਰਲੀ ਸਾਈਡ ਪੈਂਦੇ ਕਿ ਪਰਲੀ ਸਾਈਡ ਨੂੰ?
ਪਰਲੀ ਸਾਈਡ,
ਅੱਛਾ, ਉਹ ਖੰਨੇ ਵਾਲੇ ਰੋਡ ਨੂੰ।
ਖੰਨੇ ਵਾਲੀ ਸਾਈਡ ਨੂੰ। ਜੇ ਆਪਾਂ ਸੂਏ ਸੂਏ ਜਾਂਦੇ ਤਾਂ ਖੰਨੇ ਵਾਲੀ ਸਾਈਡ ਆ।
ਹਾਂ ਹਾਂ, ਉਧਰ ਨੂੰ ਜਦ ਆਪਾਂ ਜਾਂਦੇ ਹੋ, ਕਿਆ ਨਾਂ ਜਿਹੜੀ ਮਾਤਾ ਜੀ ਉਹ,
ਫਲੋਰ ਵਾਲਾ ਇੱਕ ਤਾਂ ਇੱਕ ਉਹ ਵੀ ਮਾਨੂਪੁਰ ਵਾਲੇ।
ਨਾ ਨਾ ਨਾ, ਜਿੱਧਰ ਮਾਤਾ ਮਾਨੂ ਮਾਨੂਪੁਰ ਵਾਲੇ ਆ, ਉਹ ਉਹ ਰੋਡ ਤੇ ਨੇ।
ਹਾਂ ਹਾਂ ਹਾਂ,
ਠੀਕ।
ਨੇਤਰ ਬਾਈ ਦੇ?
ਨੇਤਰ ਬਾਈ ਤਾਂ ਚਮਕੌਰ ਸਾਹਿਬ ਹੈ, ਮਾਣੇ ਮਾਜਰਾ।
ਠੀਕ ਹੈ, ਤੇ ਲੋਕਲ ਹੀ ਨੇੜੇ ਹੀ ਆ।
ਹੂੰ, ਮੇਰਾ ਵੀ ਨ- ਨੇੜੇ ਹੀ ਹੈ।
ਹਾਂ।
ਬਾਈ ਦਸ ਕਿਲੋਮੀਟਰ ਆ, ਮੇਰਾ ਤੀਹ ਕਿਲੋਮੀਟਰ ਪੈ ਜਾਂਦਾ ਬਸ।
ਹੂੰ, ਚਲ ਆ ਵੀ ਬਾਟ ਬਾਈ ਨੇੜੇ ਹੀ ਆ। ਤੂੰ ਕਿੱਧਰ ਜਾਂਦਾ ਹੋਣਾ ਆ ਪਿੰਡ ਚ ਨੂੰ ਆਪਣਾ?
ਹਾਂ, ਮੈਂ ਸੌਂਸਪੁਰ ਤੇ ਸਿੱਧਾ ਵਿੱਚ ਨੂੰ।
ਅੱਛਾ, ਨਹੀਂ ਉਰਲੀ ਆ, ਇੱਥੇ ਤੇ ਨਹੀਂ ਪੈਂਦਾ ਤੂੰ ਆ ਕੇ ਸੰਧੂ?
ਆ ਇੱਥੇ ਤਾਂ ਸੜਕ ਬਹੁਤ ਟੁੱਟੀ ਵੀ ਚਮਕੌਰ ਸਾਹਿਬ ਤੇ, ਜਿਹੜੀ ਵਿੱਚ ਸੰਧੂਆਂ ਨੂੰ ਜਾਂਦੀ ਹੈ।
ਅੱਛਾ।
ਹਾਂ, ਸੰਧੂਆਂ ਤੇ ਰਤੋ ਰਤੋ ਤੋਂ ਸਿੱਧਾ ਖਮਾਣੇ
ਹੂੰ।
ਇੱਧਰ ਨੂੰ ਸਿੱਧਾ ਸੜਕ ਸਾਫ ਹੀ ਸਾਫ ਹੈ, ਨਹਿਰੇ ਨਹਿਰ ਜਾ ਕੇ ਸੌਂਸਪੁਰ ਤੇ ਅੰਦਰ।
ਅੱਛਾ।
ਹੁਣ ਤੇਰਾ ਜੜਾਂਗਾ ਜਿਹਾ ਹੈਵੀ ਲੱਗਣ ਲੱਗ ਗਿਆ ਨਾ ਘੰਟੇ ਕੁ ਬਾਅਦ।
ਬੜਾ ਵੀ ਹੋਣਾ।
ਪਹਿਲਾਂ ਤਾਂ ਜਦ ਤਾਂ ਜੋੜੇ ਹੀ ਤਾਂ ਜਦ ਤਾਂ ਮੈਨੂੰ ਢਿੱਲਾ ਜਿਹਾ ਹੀ ਲੱਗਦਾ ਤਾ ਕੰਮ, ਜਦ ਹਿੱਲਦੇ ਤੇ ਬਕਸ ਇਹ।
ਹਾਂ,
ਹੁਣ ਜਾਮ ਜੇ ਹੋ ਗਿਆ ਨਾ।
ਮੈਂ ਤਾਂ ਨਾ ਬਾਈ ਜਦ ਠੋਕੇ ਤੇ ਜਦ ਤਾਂ ਪੈਂਦਾ ਹੀ ਫਰਕ।
ਹਾਂ, ਹੁਣ ਕਿੱਲਾ ਕੁੱਲਾਂ ਵਿੱਚ ਫੈਵੀਕੋਲ ਨੇ ਐਨ ਬਣਾਤੀ ਗੱਲਬਾਤ।
ਹੂੰ।
ਜਾਂ ਥੱਲੇ ਕੱਲ੍ਹ ਨੂੰ ਪੈਰ ਜੇ ਲੱਗ ਜਾਣੇ, ਛੇ ਪੈਰ ਲੱਗਣੇ ਕਿ ਚਾਰ ਵਾਲੀ ਆ?
ਚਾਰ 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 ਬਾਈ, ਅੱਠ ਪਾਵੇ।
ਅੱਠ ਪਾਵੇ ਜਾਣੀ ਆ।
ਹੂੰ, ਅੱਠ ਚਾਰ ਇਹਦੇ ਆ।
ਹਾਂ, ਚਾਰ ਉਹਦੇ ਆ।
ਚਾਰ ਅੱਠ ਤੇ ਚਾਰੇ ਸੈਟੀਆਂ ਦੇ।
ਠੀਕ ਆ, ਠੀਕ ਆ, ਠੀਕ ਆ।
ਸੈਟੀਆਂ ਦੇ ਵੀ ਲਿਆਂਦੇ ਆਪਾਂ ਨੇ, ਸੈਟੀਆਂ ਦੇ ਵੀ ਇਹੀ ਲੱਗਣੇ। ਉਨੀ ਸੈਟੀ ਜਾਣੀ ਨਾ ਉੱਚੀ, ਇੱਕ ਤਰ੍ਹਾਂ ਦੇ ਕਰ ਦੇਣੇ।
ਹਾਂ।
ਬਸ ਸੈਟੀ ਪੁੱਛਣੀ ਬਾਈ ਨੂੰ ਵੀ ਰੌਂਡ ਵਾਲੀ ਉਹ ਕਹਿੰਦਾ, ਰੌਂਡ ਵਾਲੀ ਕਹਿੰਦਾ ਤੇ ਚੌਰਸ ਬਣਾਉਣੀ ਆ ਵੀ ਇਹਦੇ ਨਾਲ। ਰੌਂਡ ਵਾਲੀ ਚ ਸਮਾਨ ਘੱਟ ਜਾਣਾ, ਚੌਰਸ ਵਾਲੀ ਚ ਥੋੜਾ ਜਿਹਾ ਸਮਾਨ ਵੱਧ ਜਾਣਾ, ਰਾਜ ਬੜਾ ਹੋ ਜਾਣਾ।
ਹੂੰ।
ਉਹ ਬਾਈ ਨਾਲ ਗੱਲ ਕਰ ਲੂ ਜਾ ਕੇ।
ਲੱਕੜ ਤੇਰੀ ਨਿੰਮ ਦੀ ਪੂਰੀ ਗਾੜੀ ਹੈ, ਖੁਸ਼ਬੂ ਠਾਲਦੀ ਹੈ ਜਾਂ ਚੀਜ਼ ਲੱਗਦਾ।
ਹਾਂ ਹਾਂ, ਗੱਡੀ 'ਚ ਵੀ ਖੁਸ਼ਬੂ ਠਾਲੀ ਵੀ ਦੀ ਬਾਈ। ਬਾਈ ਕਹਿੰਦਾ ਖੁਸ਼ਬੂ ਠਾਲਤੀ, ਕਹਿੰਦਾ ਵਧੀਆ ਲੱਕੜ।
ਇਹਦੇ ਪਰ ਤਾਂ ਨਿੰਮ ਨਿੰਮ ਪਰ ਕੀੜੀਆਂ ਬਹੁਤ ਆ, ਮੈਨੂੰ ਪਤਾ ਗੱਡੀ 'ਚ ਤੇ ਕਿੱਕਣਾ ਕੀੜੀਆਂ ਕੱਢੀਆਂ ਮੈਂ।
ਬਹੁਤ ਹੀ ਆ ਬਾਈ ਉਹਨਾਂ ਕੋਲ ਵੀ।
ਹਾਂ
ਉੱਥੇ ਬਾਈ ਨੂੰ ਪੁੱਛੀ ਮੈਂ, ਇੰਨਾ ਉਹ ਕੱਢਿਆ ਗੁੱਛੇ ਵਿੱਚ ਕੀੜੀਆਂ ਦੇ।
ਹਾਂ,
ਬਾਈ ਕਹਿੰਦਾ ਤੇਰਾ ਗੱਲ ਠੀਕ ਹੈ। ਮੈਂ ਕਿਹਾ ਬਾਈ ਨੂੰ, ਮੈਂ ਕਿਹਾ ਕੀੜੀਆਂ ਹੋ ਸਕਦੀਆਂ ਵਿੱਚ ਵੀ ਖਾਧਾ ਪਿਆ ਹੋਣਾ।
ਵੈਕਿਊਮ ਕਲੀਨਰ ਨਾਲ ਸਾਫ਼ ਕਰੀ ਗੱਡੀ ਮੈਂ, ਤਾਂ ਗੇਮ ਵਾਲੇ ਨੂੰ ਉਹ।
ਅੱਛਾ, ਨਹੀਂ ਖਾ ਲੈਣੇ ਤੇ ਬਾਈ ਕੀੜੀਆਂ ਨੇ। ਉੱਥੇ ਬਾਈ ਕੱਪੜੇ ਲੈਣਗੇ,
ਹਾਂ, ਫੜ ਵੀ।
ਕੱਪੜੇ ਸਸਤੇ ਉੱਥੇ
ਪਤਾ ਨਹੀਂ, ਮੈਂ ਆਪਣੇ ਯਾਰ ਦੋਸਤ ਨੂੰ ਫੋਨ ਕਰਾਤਾ, ਮੈਂ ਅੰਬਾਲੇ ਨੂੰ ਆਉਣਾ। ਉਹ ਕਹਿੰਦਾ ਮੇਰੀ ਮੇਰੇ ਸਾਲੇ ਦੀ ਕੁੜੀ ਦਾ ਵਿਆਹ ਹੈ, ਕਹਿੰਦਾ ਕਹਿੰਦਾ ਅਸੀਂ ਲੁਧਿਆਣੇ ਨੂੰ ਕੱਪੜੇ ਲੈਣ ਚੱਲੇ ਆ।
ਹੈਂ
ਮੈਂ ਅਸੀਂ ਅਸੀਂ ਤੇਰੇ ਕੋਲ ਨੂੰ ਆਉਣ ਲੱਗੇ ਆ।
ਬਾਈ। ਦੂਸਰੇ ਹਰੇਕ ਸ਼ਹਿਰ।
ਉਹੀ ਦੂਏ ਦੂਏ ਦੇ ਸ਼ਹਿਰ 'ਚ ਵਧੀਆ ਲੱਗਦਾ ਕੱਪੜਾ ਜਾ ਕੇ, ਆਪਣੇ ਸ਼ਹਿਰ 'ਚ ਨਹੀਂ ਲੱਗਦਾ।
ਹਾਂ।
ਆਪਣੇ ਸ਼ਹਿਰ 'ਚ ਦੇਖ ਦੇਖ ਕੇ ਅੱਕ ਜਾਂਦੇ ਆ, ਤਾਂ ਕਰਕੇ।
ਹੂੰ। ਲੁਧਿਆਣੇ ਬਾਈ ਸਸਤਾ ਏ।
ਲੁਧਿਆਣੇ ਵੀ ਲੁਧਿਆਣੇ ਵਾਲੇ ਕਹੇ ਜੇ ਲੁਧਿਆਣੇ ਨੂੰ ਪੁੱਛ ਲਓ, ਕਹਿੰਦੇ ਇੱਥੇ ਮਹਿੰਗਾ। ਖੰਨੇ ਵਾਲਿਆਂ ਨੂੰ ਛੇੜ ਲਾਓ, ਕਹਿੰਦੇ ਇੱਥੇ ਮਹਿੰਗਾ। ਰੋਪੜ ਵਾਲਿਆਂ ਨੂੰ ਛੇੜ ਲਾਓ, ਇੱਥੇ ਸਸਤਾ। ਬਸ।
ਗੱਡੀ ਕਰਕੇ ਬਾਈ, ਗੱਡੀ ਕਰਕੇ ਚਲੇ ਗਏ, ਜੇ ਗੱਡੀ ਨਾ ਹੋਵੇ ਬੜੀ ਤਾਂ ਔਖਾ ਤਾਂ।
ਹਾਂ ਸਾ ਹਾਂ, ਗੱਡੀ ਕਰਕੇ ਘੁੰਮਦੇ ਆ ਨਾ, ਨਹੀਂ ਤਾਂ ਜੇ ਕਿਰਾਏ ਪਰ ਜਾਣਾ ਹੋਵੇ ਫਿਰ ਕਿੱਥੇ ਜਾ ਹੋਣਾ।
ਹਾਂ, ਫਿਰ ਤਾਂ ਅਗਲੇ ਨੇ ਪੂਰੀ ਤੇ ਲਾਂਦੇ।
ਹਾਂ ਹਾਂ
ਨਾਲੇ ਵੱਡੀ ਗੱਡੀ ਬਾਈ, ਛੋਟੀ ਹੁੰਦੀ ਫੇਰ ਵੀ ਨਹੀਂ ਜਾਣਾ ਦਾ।
ਹਾਂ
ਬੜੀ ਗੱਡੀ ਆ, ਛੋਟੀ ਹੁੰਦੀ ਫੇਰ ਵੀ ਨਹੀਂ ਜਾਣਾ ਦਾ।
ਹਾਂ, ਬੜੀ ਗੱਡੀ ਕਰਕੇ ਹੀ ਆ।
ਬੜੀ ਕਰਕੇ ਜਾ ਹੋ ਜਾਂਦਾ ਵੀ ਚੱਲ ਕੋਈ ਗੱਲ ਨਹੀਂ, ਆ ਜਾਂਦੇ ਆਰਾਮ ਨਾਲ।
ਹਾਂ, ਤੇ ਸਮਾਨ ਸਮੂਨ ਲੱਦ ਕੇ ਲਿਆਉਣਾ, ਵਿੱਚ ਲੱਦ ਕੇ ਆ ਜਾਂਦਾ।
ਹਾਂ, ਸਰਬਜੀਤ ਨਾਲ ਚ ਤਾਂ ਨਹੀਂ ਆਉਣੇ ਹੈਗੇ।
ਸਰਬਜੀਤ ਵਾਲੇ ਚ ਚਾਰ ਸਰਾਣੇ ਰੱਖ ਕੇ ਡਿੱਗੀ ਫੁੱਲ ਆ ਉਹਦੀ।
ਹਾਂ, ਉਹ ਛੋਟੀ ਜ਼ਿਆਦਾ ਉਹ
ਹਾਂ
ਉਹ ਤਾਂ ਲੱਕੜਾਂ ਵੀ ਨਹੀਂ ਆਉਣੀ ਜਿਹੜੀਆਂ ਅਸੀਂ ਲਿਆਏ ਹੁਣ, ਉਹ ਚ ਨਹੀਂ ਆਉਣੀ।
ਹਾਂ, ਇਹ ਤਾਂ ਇਹਦੇ 'ਚ ਆ ਗਏ, ਇਹਦੇ 'ਚ ਆ ਗਈ।
ਹਾਂ, ਉਹ ਚ ਆ ਗਈਆਂ, ਇਹ ਚ ਕਿੱਥੇ ਆਉਣੀਆਂ ਹੈਗੀਆਂ।
ਉਹ ਛੋਟੀ ਆ, ਉਹ ਤਾਂ ਜਦੋਂ ਆਉਣ ਜਾਣ ਵਾਸਤੇ। ਇਹਦੇ ਬੜੀ ਗੱਡੀ ਹੋਣ ਕਰਕੇ ਸਮਾਨ ਸਮੂਨ ਚਾਹੇ ਇਹਦੇ 'ਚ ਦਸ ਕੁ ਪੰਜ ਕੁਆਂਟਲ ਵਿੱਚ ਰੇਹ ਵਿੱਚ ਕਣਕ ਲੱਦ ਕੇ ਖੇਤ 'ਚ ਪਜਾਤੀ।
ਹਾਂ, ਨਾਲੇ ਹੈਵੀ ਬਾਈ ਬੜੀ ਆ, ਉਹਦੇ ਨਾਲ ਤਾਂ ਜਾਨ ਵੀ ਆ।
ਹਾਂ ਹਾਂ ਹਾਂ,
ਸਰਬਜੀਤ ਨਾਲ ਹੀ ਛੋਟੀ ਆ।
ਉਹ ਐਵਰੇਜ ਦਿੰਦੀ ਆ ਵੀਹ ਕਿਲੋਮੀਟਰ, ਵੀਹ ਤੇ ਵੀ ਤੇਈ ਕਿਲੋਮੀਟਰ। ਇਹਨੇ ਐਵਰੇਜ ਦੇਣੀ ਅੱਠ ਕਿਲੋਮੀਟਰ ਦੀ ਲੀਟਰ ਨਾਲ।
ਹਾਂ, ਫਿਰ ਬਾਈ ਹੈਵੀ ਬੜੀ ਆ ਉਹਦੇ ਨਾਲ, ਫਰਕ ਤਾਂ ਹੈਗਾ ਚੀਜ਼ ਦਾ।
ਹਾਂ ਹਾਂ, ਵਾਹਿਗੁਰੂ ਸਤਨਾਮ ਵਾਹਿਗੁਰੂ। ਲਓ ਜੀ, ਲਾਈਟਾਂ ਬਲ ਗਈਆਂ।
ਲਿਆ ਵੀ ਗਾੜੀ।
ਬਾਅਦ ਤੋਂ ਬਾਅਦ ਹੁਣ ਤੁਸੀਂ ਕਿਆ ਪ੍ਰੋਜੈਕਟ ਕਰਨਾ ਇਹਦਾ ਹੁਣ?
ਇਹਦੇ ਉੱਪਰ ਡਾਲੇ ਰੱਖ ਦੇਣੇ ਬਸ ਆਪਾਂ ਨੇ ਸੈੱਟ ਕਰ, ਉੱਪਰ ਡਾਲੇ ਮਾਰ ਦੇਣੀ ਸੈਟੀਆਂ ਤੇ ਪਲਾਈ ਕੱਲ ਨੂੰ ਪੁੱਛ ਕੇ ਵੀ ਕਿੱਕਣ ਦੀਆਂ ਬਣਾਉਣੀ ਆ।
ਅੱਛਾ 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 ਅੱਛਾ। ਆ ਮਤਲਬ ਉੱਪਰਲੀ ਪਲਾਈ ਤੁਸੀਂ ਹੁਣ ਫਿੱਟ ਕਰ ਜਾਣੀ ਉਹਦੀ, ਉਹ ਬੰਦ ਕਰ ਜਾਣੇ, ਉਹ ਖੁੱਲ੍ਹਦੇ ਕਰ ਜਾਣੇ ਬਸ।
ਬਸ ਸੈਟਿੰਗ। ਹਾਂ ਹਾਂ, ਉਹ ਦੂਏ ਤਾਂ ਖੁੱਲਦੇ ਨਹੀਂ, ਉੱਪਰਲੀ ਆਪਣੇ ਮਾਰ ਦੇਣੀ, ਉਹ ਰੱਖ ਦੇਣੇ ਆ, ਉਹ ਖੁੱਲ੍ਹਦੇ ਸੈਟਿੰਗ ਕਰਕੇ ਲੱਗਣੀ।
ਹਾਂ, ਠੀਕ ਆ। ਹਾਂ ਹਾਂ,
ਬਾਈ ਨੂੰ ਨਾਲ ਲਾ ਦੇਣਾ, ਜੋੜ ਲਾ, ਦੇਖ ਲੈ ਕੀ ਕਹਿੰਦਾ, ਉਹ ਜੋੜ ਕੇ ਡਾਲੇ ਕਰ ਦੇਣੇ।
ਹੂੰ, ਬਣਾ ਇਹ ਬਣਨਾ ਨਾ ਡਬਲ ਬੈੱਡ ਹੁਣ। ਚਲ
ਇਹ ਥੱਲੇ ਕੋਈ ਚੀਜ਼ ਦੇ।
ਹਾਂ, ਜਿਹੜੀ ਉਹ
ਹਾਂ, ਪੱਧਰੀ ਕੋਈ ਲੰਬੀ ਆਹੀ ਦੇ ਆ, ਲਾਠੀ ਨਹੀਂ ਰੱਖਦਾ। ਲੱਕੜਾ ਲੱਕੜਾ ਲੱਕੜਾ।
ਪੱਚਰਾਂ ਜਿਹੀਆਂ ਜਿਹੜੀਆਂ ਪਈਆਂ, ਪੱਚਰਾਂ ਜਿਹੀਆਂ ਦੇ ਹੋਣੀਆਂ।
ਹਾਂ, ਇਹ ਦੇ ਇੱਕ ਸਾਰ ਬਣੂਗਾ ਇਹ।
ਹਾਂ,
ਤਾਂ ਮੈਂ ਛੱਡ ਦਿੱਤਾ ਇਹਦੇ ਥੱਲੇ। ਠੀਕ ਹੈ ਨਾ, ਪਰਲੇ ਥੱਲੇ ਵੀ ਦੇ ਦੇ, ਪਰਲੇ ਥੱਲੇ ਦੇ ਦੇ, ਪਰਲੇ ਥੱਲੇ।
ਚਲੋ ਫੇਰ ਮਿਲਦੇ ਜੀ ਤੁਹਾਨੂੰ।